Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਨਾਲ ਦੇ ਨਾਲ ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਤੁਸੀਂ ਉੱਥੇ ਫੋਲੋ ਕਰ ਸਕਦੇ ਹੋ, ਕਿਉਂਕਿ ਉੱਥੇ ਜਿੰਨੇ ਵੀ ਵੀਡੀਓਜ਼ ਨੇ ਸਾਰੇ ਦੀਆਂ ਜਿਹੜੀਆਂ ਵੀਡੀਓਜ਼ ਦੇ ਲਿੰਕ ਤੁਹਾਨੂੰ ਉੱਥੇ ਮਿਲ ਜਾਣਗੇ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆ ਰਿਹਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਤੇ ਅੱਗੇ ਵੀ ਕਹਿ ਚੁੱਕੀ ਹਾਂ, ਕਈ ਵੀਡੀਓਜ਼ ਜਿਹੜੀਆਂ ਹੁੰਦੀਆਂ ਨੇ ਉਹ ਵੀਡੀਓ ਸੈਕਸ਼ਨ ਦੇ ਵਿੱਚ ਹੁੰਦੀਆਂ ਨੇ ਤੇ ਜਿਹੜੇ ਲਾਈਵ ਸੈਸ਼ਨ ਲੈਣੀ ਆ ਉਹ ਲਾਈਵ ਦੇ ਵਿੱਚ ਹੁੰਦੀਆਂ ਨੇ, ਜਾ ਕੇ ਤੁਸੀਂ ਉੱਥੇ ਲੱਭ ਸਕਦੇ ਹੋ, ਕਿਉਂਕਿ ਜਿੰਨੇ ਵੀ ਐਮਸੀਕਿਊਜ਼ ਹੁਣ ਅਸੀਂ ਕਰਦੇ ਪਏ ਹਾਂ ਸਾਰੇ ਦੇ ਸਾਰੇ ਲਾਈਵ ਦੇ ਵਿੱਚ ਹੀ ਜਾ ਰਹੇ ਨੇ। ਸੋ ਲਾਈਵ ਸੈਸ਼ਨ ਦੀ ਵੱਖਰੀ ਵੀਡੀਓਜ਼ ਨੇ। ਇਸ ਤੋਂ ਇਲਾਵਾ ਪਲੇਲਿਸਟ ਜਿਹੜੀ ਹੈਗੀ ਹੈ ਫੋਰ ਟੂ ਥਾਊਜ਼ੈਂਡ ਟਵੰਟੀ ਫੋਰ, ਉੱਥੇ ਤੁਸੀਂ ਸਾਰੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਇੱਕ ਤੋਂ ਬਾਅਦ ਇੱਕ ਦੇਖ ਸਕਦੇ ਹੋ। ਪਲੇਲਿਸਟ ਆਲਰੇਡੀ ਬਣੀ ਹੋਈ ਹੈ, ਜਾ ਕੇ ਤੁਸੀਂ ਜਸਟ ਇੱਕ ਸਰਚ ਹੀ ਕਰਨਾ ਹੈਗਾ। ਸੋ ਨੈਕਸਟ ਅੱਜ ਅਸੀਂ ਟੌਪਿਕ ਜਿਹੜਾ ਪੜਨ ਜਾ ਰਹੇ ਹਾਂ ਉਹ ਹੈਗਾ ਸਾਡੇ ਕੋਲ ਧੁਨੀ ਸੰਪਰਦਾਇ ਦੇ ਬਾਰੇ। ਇਸ ਤੋਂ ਪਹਿਲਾਂ ਅਸੀਂ ਭਾਰਤੀ ਕਾਵਿ ਸ਼ਾਸਤਰ ਦੇ ਵਿੱਚ ਰਸ ਅਲੰਕਾਰ ਆਲਰੇਡੀ ਕੀਤਾ ਹੋਏ ਨੇ ਤੇ ਅੱਜ ਅਸੀਂ ਨੈਕਸਟ ਜਿਹੜਾ ਟੌਪਿਕ ਹੈ ਉਹ ਪੜਾਂਗੇ, ਜਿਸ ਦੇ ਵਿੱਚ ਅੱਜ ਗੱਲ ਕਰਾਂਗੇ ਧੁਨੀ ਸੰਪਰਦਾਇ ਦੇ ਬਾਰੇ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਧੁਨੀ ਸੰਪਰਦਾਇ ਦੇ ਮੋਢੀ ਕੌਣ ਸੀ। ਤੇ ਸਾਰਿਆਂ ਨੂੰ ਪਤਾ ਹੈ ਕਿ ਧੁਨੀ ਸੰਪਰਦਾਇ ਜਿਹੜਾ ਹੈਗਾ ਸੀ ਸਾਨੂੰ ਆਨੰਦ ਵਰਧਨ ਦੇ ਦੁਆਰਾ ਦਿੱਤਾ ਗਿਆ ਸੀ। ਸੋ ਆਨੰਦ ਵਰਧਨ ਜਿਹੜੇ ਸੀ ਉਹਨਾਂ ਦੇ ਦੁਆਰਾ ਜਿਹੜਾ ਲਿਖਿਆ ਗਿਆ ਉਹਨਾਂ ਦਾ ਗ੍ਰੰਥ ਸੀ ਧਵਨਿ ਲੋਕ, ਉਸ ਦੇ ਦੁਆਰਾ ਉਹਨਾਂ ਨੇ ਇਹ ਜਿਹੜਾ ਸਾਨੂੰ ਇੱਕ ਵਿਚਾਰ ਦਿੱਤਾ ਸੀ ਜੋ ਕਿ ਆਰੰਭ ਹੋਇਆ ਸੀ ਇਸ ਗ੍ਰੰਥ ਦੇ ਨਾਲ, ਤੇ ਜੋ ਕਿ ਨੌਵੀਂ ਸਦੀ ਦੇ ਵਿੱਚ ਇਹ ਗ੍ਰੰਥ ਜਿਹੜਾ ਹੈਗਾ ਸੀ ਉਹ ਲਿਖਿਆ ਗਿਆ ਸੀ। ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਆਮ ਬੋਲ ਚਾਲ ਦੇ ਕਹਿੰਦੇ ਸ਼ਬਦ ਜਦੋਂ ਕਵਿਤਾ ਦੇ ਵਿੱਚ ਸਜਾਏ ਜਾਂਦੇ ਹਨ। ਹੁਣ ਧੁਨੀ ਦਾ ਉੱਥੇ ਮਤਲਬ ਦੱਸਿਆ ਹੈ ਕਿ ਕੀ ਮਤਲਬ ਹੁੰਦਾ ਹੈ ਕਿ ਜਿਹੜੇ ਨੋਰਮਲ ਅਗਰ ਜਿਹੜੇ ਅਸੀਂ ਵਰਡ ਬੋਲਦੇ ਹਾਂ, ਜਦੋਂ ਕਵਿਤਾ ਦੇ ਵਿੱਚ ਸਜਾ ਕੇ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਹੈ ਤੇ ਜਦੋਂ ਸਜਾ ਕੇ ਉਹ ਨਵੇਂ ਅਰਥ ਪ੍ਰਦਾਨ ਕਰਦੇ ਹਨ ਤੇ ਉਹ ਸਾਨੂੰ ਇੱਕ ਧੁਨੀ ਦੇ ਵਿੱਚ ਚਲੇ ਜਾਂਦੇ ਹਨ। ਤੇ ਇਸ ਤੋਂ ਇਲਾਵਾ ਕਹਿੰਦੇ ਜਦੋਂ ਕਿ ਆਮ ਅਰਥ ਉੱਥੇ ਗੁੰਮ ਹੋ ਜਾਂਦੇ। ਹੁਣ ਕੋਈ ਕਵਿਤਾ ਹੈ, ਉਸ ਦੇ ਵਿੱਚ ਕੁਝ ਵਰਡ ਹੈ, ਉਹਨਾਂ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਪੇਸ਼ ਕੀਤਾ ਹੈ ਵਾ। ਜੇਕਰ ਕਵਿਤਾ ਦੇ ਵਿੱਚ ਨੋਰਮਲ ਵਰਡ ਦੇ ਨਾਲੋਂ ਕੁਝ ਅਲੱਗ ਤਰੀਕੇ ਦੇ ਵਰਡ ਤੁਹਾਨੂੰ ਦੇਣਗੇ ਉੱਥੇ, ਤੇ ਉਹਨਾਂ ਦਾ ਮੀਨਿੰਗ ਵੀ ਕੁਝ ਅਲੱਗ ਹੀ ਨਿਕਲੇਗਾ। ਸੋ ਇਹ ਹੁੰਦਾ ਹੈ ਸਾਡੇ ਕੋਲ ਧੁਨੀ ਸੰਪਰਦਾਇ ਦੇ ਵਿੱਚ। ਇਹਨਾਂ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਦੇ ਬਾਰੇ ਪੜ੍ਹਦੇ ਹਾਂ ਕਿ ਜਿਹੜੇ ਅਰਥ ਨਿਕਲਦੇ ਨੇ, ਉਹ ਨਵੇਂ ਜਿਹੜੇ ਸ਼ਬਦ ਹੁੰਦੇ ਨੇ ਉਹ ਕਿਸ ਤਰੀਕੇ ਦੇ ਨਾਲ ਅਰਥ ਨਿਕਲਦੇ ਨੇ ਉਹਨਾਂ ਸਾਰਿਆਂ ਦੇ, ਇਹ ਨਵੀਆਂ ਧੁਨੀਆਂ ਕਿਸ ਤਰੀਕੇ ਨਾਲ ਨਿਕਲਦੀਆਂ ਨੇ। ਧੁਨੀਆਂ ਦਾ ਮਤਲਬ ਅਗਰ ਇੱਥੇ ਲੈ ਲਿਆ ਜਾਵੇ ਤਾਂ ਅਸੀਂ ਅਰਥ ਹੀ ਲਵਾਂਗੇ ਜਿਹੜੇ ਨਵੀਆਂ ਧੁਨੀਆਂ ਕਿਵੇਂ ਨਿਕਲਦੀਆਂ ਨੇ।
ਇਸ ਤੋਂ ਇਲਾਵਾ ਕਹਿੰਦੇ ਕਿ ਧੁਨੀ ਦੇ ਵਿੱਚ ਸ਼ਬਦ ਦੇ ਅਰਥ ਜਿਹੜੇ ਹੁੰਦੇ ਨੇ, ਉਹ ਆਪਣੇ ਆਪ ਨੂੰ ਪ੍ਰਧਾਨਤਾ ਨਹੀਂ ਦਿੰਦੇ, ਸਗੋਂ ਵਿਅੰਗ ਅਰਥ ਨੂੰ ਅੱਗੇ ਰੱਖਦੇ ਹਨ ਕਿ ਜੋ ਸ਼ਬਦ ਹੈ ਉਸਦਾ ਜੋ ਮੀਨਿੰਗ ਨਿਕਲਦਾ ਪਿਆ ਹੈ, ਅਰਥ ਨਿਕਲਦਾ ਪਿਆ ਹੈ, ਉਹ ਆਪਣੇ ਆਪ ਤੋਂ ਫਰੰਟ ਦੇ ਉੱਤੇ ਨਹੀਂ ਰੱਖੇਗਾ, ਸਗੋਂ ਕੀ ਹੈਗਾ, ਆਪਣੇ ਜਿਹੜੇ ਹੋਰ ਵਿਅੰਗ ਅਰਥ ਨਿਕਲਦੇ ਪਏ ਨੇ, ਜੋ ਵਿਅੰਗ ਧੁਨੀਆਂ ਨਿਕਲਦੀਆਂ ਪਈਆਂ ਨੇ, ਉਹਨਾਂ ਨੂੰ ਉਹ ਅੱਗੇ ਰੱਖੇਗਾ। ਸੋ ਸਿੰਪਲ ਕੀ ਹੈਗਾ ਵਾ, ਧੁਨੀ ਸੰਪਰਦਾਇ ਦੇ ਵਿੱਚ ਅਸੀਂ ਇਹ ਪੜ੍ਹਦੇ ਹਾਂ ਕਿ ਜੋ ਸ਼ਬਦਾਂ ਦੇ ਅਰਥ ਨਿਕਲਦੇ ਨੇ ਉਹ ਕਿਸ ਤਰੀਕੇ ਦੇ ਨਾਲ ਨਿਕਲਦੇ ਨੇ, ਤੇ ਮੋਸਟਲੀ ਇਹ ਹੁੰਦਾ ਹੈ ਕਿ ਜਿਹੜੇ ਅਰਥ ਨਿਕਲਦੇ ਨੇ ਉਹ ਸਧਾਰਨ ਅਰਥ ਨਹੀਂ ਹੁੰਦੇ। ਜੇਕਰ ਅਸੀਂ ਪੁਰਾਣੇ ਸ਼ਬਦਾਂ ਦੀ ਜਗ੍ਹਾ ਕੁਝ ਨਵੇਂ ਵਰਡਸ ਰੱਖਾਂਗੇ, ਨਵੇਂ ਤਰੀਕੇ ਦੇ ਸ਼ਬਦ ਰੱਖਾਂਗੇ, ਤਾਂ ਉੱਥੇ ਅਰਥ ਵੀ ਨਵੇਂ ਤਰੀਕੇ ਦੇ ਨਾਲ ਹੀ ਨਿਕਲਣਗੇ। ਤੇ ਇੱਕ ਗੱਲ ਇੱਥੇ ਇਹ ਹੈਗੀ ਹੈ ਕਿ ਸ਼ਬਦ ਦੇ ਜਿਹੜੇ ਅਰਥ ਹੁੰਦੇ ਨੇ ਉਹ ਆਪਣੇ ਆਪ ਨੂੰ ਫਰੰਟ ਦੇ ਉੱਤੇ ਨਹੀਂ ਰੱਖਦੇ, ਮਤਲਬ ਕੀ ਹੁੰਦਾ, ਆਪਣੇ ਵਿਅੰਗ ਅਰਥ ਨੂੰ ਅੱਗੇ ਰੱਖਦੇ ਹਨ। ਇਸ ਤੋਂ ਇਲਾਵਾ ਹੁਣ ਧੁਨੀ ਕੀ ਹੈ? ਇੱਕ ਤਾਂ ਅਸੀਂ ਧੁਨੀ ਸੰਪਰਦਾਇ ਦੇ ਬਾਰੇ ਪੜ੍ਹਦੇ ਹਾਂ, ਬਟ ਅਗਰ ਅਸੀਂ ਧੁਨੀ ਦੇ ਬਾਰੇ ਉਸ ਤਰੀਕੇ ਨਾਲ ਗੱਲ ਕਰੇ ਤਾਂ ਇੱਕ ਇੱਕ ਸੰਗੀਤਕ ਲੈਅ ਹੁੰਦੀ ਹੈ, ਸ਼ਬਦਾਂ ਦੀ ਛੋਟੀ ਤੋਂ ਛੋਟੀ ਇਕਾਈ ਹੁੰਦੀ ਹੈ। ਅਸੀਂ ਕਿ ਜਦੋਂ ਵਿਆਕਰਨ ਦੇ ਵਿੱਚ ਪੜ੍ਹਦੇ ਹਾਂ ਨਾ, ਤਾਂ ਧੁਨੀ ਕੀ ਹੁੰਦੀ ਹੈ? ਸ਼ਬਦਾਂ ਦੀ ਛੋਟੀ ਤੋਂ ਛੋਟੀ ਇਕਾਈ ਹੁੰਦੀ ਹੈ। ਉਹੀ ਚੀਜ਼ ਇੱਥੇ ਹੈਗੀ ਆ। ਧੁਨੀ ਮਤਲਬ ਕਹਿ ਸਕਦੇ ਹੋ ਜੋ ਸਾਡੇ ਮੀਨਿੰਗ ਨਿਕਲਦਾ ਪਿਆ, ਜੋ ਆਵਾਜ਼ ਨਿਕਲਦੀ ਪਈ ਹੈ, ਉਹ ਚੀਜ਼ ਹੈ। ਹੁਣ ਅਗਰ ਜੇਕਰ ਧੁਨੀ ਸੰਪਰਦਾਇ ਨੂੰ ਕਾਵਿ ਦੇ ਪ੍ਰਸੰਗ ਦੇ ਵਿੱਚ ਲੈ ਕੇ ਜਾਇਆ ਜਾਵੇ ਤਾਂ ਕਿਸ ਤਰੀਕੇ ਨਾਲ ਅਸੀਂ ਇਸ ਨੂੰ ਕਵਿਤਾ ਦੇ ਵਿੱਚ ਯੂਜ਼ ਕਰਦੇ ਹਾਂ ਕਿ ਉਹ ਕਾਵਿ ਜਿਸ ਵਿੱਚ ਵਿਅੰਗ ਦੀ ਪ੍ਰਧਾਨਤਾ ਹੋਵੇ। ਉਹ ਚੀਜ਼ ਆ ਗਈ ਨਾ। ਹੁਣ ਦੇਖੋ, ਤੁਹਾਨੂੰ ਇੱਕ ਕਵਿਤਾ ਦੇ ਦਿੱਤੀ, ਨੋਰਮਲ ਜਿਹੇ ਵਰਡ ਤੁਹਾਨੂੰ ਦੇ ਦਿੱਤੇ, ਤੁਸੀਂ ਨੋਰਮਲ ਜਿਹੇ ਵਰਡਸ ਦੇ ਨਾਲ ਕਵਿਤਾ ਪੜ੍ਹ ਲਈ, ਠੀਕ ਲੱਗੀ, ਠੀਕ ਠਾਕ ਲੱਗੀ, ਅਸੀਂ ਇਹ ਕਹਿੰਦੇ ਹਾਂ ਠੀਕ ਹੀ ਸੀ ਕਵਿਤਾ। ਜੇਕਰ ਉਸ ਦੇ ਵਿੱਚ ਵਰਡ ਬੜੇ ਸੋਹਣੇ ਲਿੱਤੇ ਜਾਣ ਤੇ ਜਦੋਂ ਅਸੀਂ ਉਹਨਾਂ ਦਾ ਇੱਕ ਮੀਨਿੰਗ ਕੱਢਣਾ ਹੁੰਦਾ ਨਾ, ਉਹਦੇ ਅਰਥ ਕੱਢਣੇ ਹੁੰਦੇ ਨੇ, ਤਾਂ ਅਰਥ ਵੀ ਬੜੇ ਡਿਫਰੈਂਟ ਨਿਕਲਣਗੇ ਇੱਕ ਸਿੰਪਲ ਕਵਿਤਾ ਦੇ ਨਾਲ। ਤੇ ਉਹੀ ਚੀਜ਼ ਆ ਜਾਂਦੀ ਹੈ ਇੱਕ ਸਿੰਪਲ ਕਵਿਤਾ ਤੇ ਇੱਕ ਦੂਸਰੀ ਵਿਅੰਗ ਵਾਲੀ ਕਵਿਤਾ ਦੇ ਵਿੱਚ ਡਿਫਰੈਂਟ। ਕਵਿਤਾ ਇਹੋ ਜਿਹੀ ਚੀਜ਼ ਹੁੰਦੀ ਹੈ ਜੋ ਕਿ ਸਧਾਰਨ ਸ਼ਬਦ ਜੇਕਰ ਉਸ ਦੇ ਵਿੱਚ ਦਿੱਤੇ ਜਾਣ ਤਾਂ ਕਵਿਤਾ ਸੋਹਣੀ ਨਹੀਂ ਨਿਕਲਦੀ। ਜੇਕਰ ਉਸ ਦੇ ਵਿੱਚ ਵਰਡ ਸੋਹਣੇ ਦਿੱਤੇ ਜਾਣ, ਕੁਝ ਅਲੱਗ ਤਰੀਕੇ ਦੇ ਨਾਲ ਦਿੱਤੇ ਜਾਣ, ਵਿਅੰਗ ਵਿੱਚ ਦਿੱਤੇ ਜਾਣ, ਤਾਂ ਕਵਿਤਾ ਓਨਾ ਹੀ ਅਸਰ ਛੱਡ ਕੇ ਜਾਏਗੀ। ਸੋ ਇਹ ਕਵਿਤਾ ਦੇ ਰੂਪ ਦੇ ਵਿੱਚ ਜੇਕਰ ਅਸੀਂ ਧੁਨੀ ਸੰਪਰਦਾਇ ਨੂੰ ਸਮਝਣਾ ਹੋਵੇ ਤੇ ਕਵਿਤਾ ਦੇ ਵਿੱਚ ਹਮੇਸ਼ਾ ਅਸੀਂ ਵਿਅੰਗ ਉਸਨੂੰ ਫਰੰਟ ਦੇ ਉੱਤੇ ਰੱਖਦੇ ਹਾਂ, ਨਾ ਕਿ ਨੋਰਮਲ ਵਰਡਸ ਨੂੰ। ਸੰਬੰਧਿਤ ਕਾਵਿ ਕਹਿੰਦੇ ਉਸ ਵਿਅੰਗ ਦੇ ਉੱਤੇ ਆਧਾਰਿਤ ਹੁੰਦਾ ਹੈ। ਹੁਣ ਦੇਖੋ, ਸੰਬੰਧਿਤ ਕਾਵਿ ਦੇ ਵਿੱਚ ਕੀ ਕਿਹਾ ਗਿਆ ਹੈਗਾ ਵਾ ਕਿ ਰਾਮ ਚੁਕੰਨਾ ਹੈ।
ਹੁਣ ਇੱਥੇ ਅਗਰ ਗੱਲ ਕੀਤੀ ਜਾਵੇ ਤਾਂ ਕਹਿੰਦੇ ਜਿਹੜਾ ਵਰਡ ਹੈਗਾ ਸਾਨੂੰ ਚੁਕੰਨਾ, ਇਹ ਅਗਰ ਅਸੀਂ ਇੱਕ ਸਧਾਰਨ ਕਵਿਤਾ ਦੇ ਵਿੱਚ ਜੇਕਰ ਇਹ ਦਿੱਤਾ ਜਾਵੇ ਤਾਂ ਅਸੀਂ ਕੀ ਲਿਖਾਂਗੇ ਉੱਥੇ ਕਿ ਚਾਰ ਕੰਨਾਂ ਵਾਲਾ ਜਿਹੜਾ ਹੁੰਦਾ ਹੈ ਉਹਨੂੰ ਚੁਕੰਨਾ ਕਹਿੰਦੇ ਨੇ। ਪਰ ਜੇਕਰ ਇਹੋ ਵਰਡ ਅਸੀਂ ਵਿਅੰਗ ਦੇ ਰੂਪ ਦੇ ਵਿੱਚ ਕਵਿਤਾ ਦੇ ਵਿੱਚ ਦੇਖਿਆ ਜਾਵੇ ਤਾਂ ਅਸੀਂ ਉਸ ਵਿਅਕਤੀ ਵਾਸਤੇ ਇਹ ਵਰਡ ਯੂਜ਼ ਕਰਦੇ ਹਾਂ ਜੋ ਕਿ ਬੜਾ ਹੁਸ਼ਿਆਰ ਹੋਵੇ, ਹਨਾ। ਸੋ ਉਸ ਦੇ ਵਾਸਤੇ ਇਹ ਵਰਡ ਇੱਥੇ ਯੂਜ਼ ਕੀਤਾ ਜਾਂਦਾ। ਸੋ ਇਹ ਡਿਫਰੈਂਸ ਇੱਥੇ ਦੇਖਿਆ ਜਾਂਦਾ ਇੱਕ ਨਾਰਮਲ ਤੇ ਇੱਕ ਵਿਅੰਗ ਦੇ ਵਿੱਚ। ਚੁਕੰਨਾ ਨਾਰਮਲ ਦੇ ਵਿੱਚ ਆ ਜਾਂਦਾ ਚਾਰ ਕੰਨਾਂ ਵਾਲਾ, ਤੇ ਜਦੋਂ ਅਸੀਂ ਇਸਨੂੰ ਵਿਅੰਗ ਦੇ ਵਿੱਚ ਲਿਖਿਆ ਜਾਂਦਾ ਹੈਗਾ ਵਾ ਤਾਂ ਉਹ ਕੀ ਆ ਜਾਂਦਾ ਉੱਥੇ ਇੱਕ ਹੁਸ਼ਿਆਰ ਪਰਸਨ ਦੇ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਹੁਣ ਇਸ ਦੀ ਪਰਿਭਾਸ਼ਾ ਦੇ ਬਾਰੇ ਗੱਲ ਕੀਤੀ ਜਾਵੇ, ਡਾਕਟਰ ਰਾਮ ਸਾਗਰ ਤ੍ਰਿਪਾਠੀ ਨੇ ਦਿੱਤੀ ਸੀ, ਓਮ ਪ੍ਰਕਾਸ਼ ਸ਼ਰਮਾ ਹੈ, ਪ੍ਰਕਾਸ਼ ਹੈ ਇੱਥੇ, ਪੰਡਿਤ ਬਲਦੇਵ ਉਪਾਧਿਆਏ, ਪ੍ਰੇਮ ਪ੍ਰਕਾਸ਼ ਮੰਮਟ ਤੇ ਵਿਦਿਆਵਾਚ ਜਿਹੜੇ ਸੀ, ਇਹਨਾਂ ਸਾਰਿਆਂ ਨੇ ਇਹਨਾਂ ਦੀ ਪਰਿਭਾਸ਼ਾ ਸਾਨੂੰ ਦਿੱਤੀ ਹੈ। ਅਗਰ ਤੁਸੀਂ ਪੜ੍ਹਨਾ ਹੋਵੇ ਤਾਂ ਇਹਨਾਂ ਇਹਨਾਂ ਦੀਆਂ ਪਰਿਭਾਸ਼ਾਵਾਂ ਤੁਸੀਂ ਲਰਨ ਕਰ ਸਕਦੇ ਹੋ, ਕਿਉਂਕਿ ਮੋਸਟਲੀ ਇਹਨਾਂ ਦੀਆਂ ਹੀ ਜ਼ਿਆਦਾਤਰ ਸਾਨੂੰ ਮਿਲਦੀਆਂ ਗਈਆਂ। ਹੁਣ ਗੱਲ ਇਹ ਆਉਂਦੀ ਹੈ ਕਿ ਜਦੋਂ ਇਸ ਨੂੰ ਕਈ ਕਾਵਿ ਦੀ ਆਤਮਾ ਸਵੀਕਾਰ ਕਰਦੇ ਨੇ, ਹਰ ਇੱਕ ਨੇ ਕੀਤੀ ਹੈ, ਰਸ ਵਾਲਿਆਂ ਨੇ ਅਲੱਗ ਕੀਤੀ ਹੈ, ਅਲੰਕਾਰ ਵਾਲਿਆਂ ਨੇ ਕੀਤੀ ਹੈ, ਤੇ ਧੁਨੀ ਵਾਲੇ ਕਿਉਂ ਨਾ ਕਰਨ। ਸੋ ਧੁਨੀ ਵਾਲਿਆਂ ਨੇ ਵੀ ਇਸ ਨੂੰ ਕਾਵਿ ਦੀ ਆਤਮਾ ਸਵੀਕਾਰ ਕੀਤਾ ਸੀ। ਸੋ ਇਸ ਦੇ ਵੀ ਕੁਝ ਸਮਰਥਕ ਸਾਨੂੰ ਮਿਲਦੇ ਨੇ, ਕੁਝ ਵਿਰੋਧੀ ਮਿਲਦੇ ਨੇ। ਤਾਂ ਸਮਰਥਕ ਦੇ ਵਿੱਚ ਜਿਹੜੇ ਸਾਨੂੰ ਜਾਂਦੇ ਨੇ ਉਹ ਆਨੰਦਵਰਧਨ ਜੋ ਕਿ ਇਹਨਾਂ ਦੇ ਆਪਣੇ ਨੇ, ਭੋਜਰਾਜ ਆ ਜਾਂਦੇ, ਵਿਸ਼ਵਨਾਥ ਆ ਜਾਂਦੇ, ਮੰਮਟ, ਜੈਦੇਵ, ਪੰਡਿਤ ਜਗਨਨਾਥ ਸਮਰਥਕ ਦੇ ਰੂਪ ਦੇ ਵਿੱਚ ਨੇ। ਤੇ ਜੇਕਰ ਵਿਰੋਧੀ ਦੇ ਵਿੱਚ ਦੇਖਿਆ ਜਾਵੇ ਤਾਂ ਮੁਕੁਲ ਭੱਟ ਸਭ ਤੋਂ ਇੱਕ ਮਿਲਦੇ ਨੇ ਸਾਨੂੰ, ਪ੍ਰਤੀਹਾਰ ਹਿੰਦੂ ਰਾਜ, ਭੱਟ, ਨਾਇਕ, ਧਨੰਜੈ ਤੇ ਤਨਿਕ ਤੇ ਕੁੰਤਕ ਦੇ ਨਾਲ ਦੇ ਨਾਲ ਸਾਨੂੰ ਮਹਿਮ ਭੱਟ ਜਿਹੜੇ ਸਨ ਇਸ ਦੇ ਵਿੱਚ ਇਸ ਦੇ ਵਿਰੋਧੀ ਮਿਲਦੇ। ਕਾਵਿ ਭੇਦ ਦੀ ਹੁਣ ਅੱਗੇ ਗੱਲ ਕੀਤੀ ਜਾਵੇ, ਕਹਿੰਦੇ ਧੁਨੀ ਜਾਂ ਵਿਅੰਗ ਅਰਥ ਦੀ ਸਥਿਤੀ ਅਨੁਸਾਰ ਕਾਵਿ ਭੇਦ ਨੇ, ਕਿ ਜਦੋਂ ਅਸੀਂ ਇਸਨੂੰ ਯੂਜ਼ ਕਰਦੇ ਹਾਂ ਧੁਨੀ ਜਾਂ ਵਿਅੰਗ ਅਰਥ ਦੇ ਡਿਫਰੈਂਸ ਦੇ ਆਧਾਰ ਤੇ, ਤੇ ਕਾਵਿ ਭੇਦ ਵੀ ਸਾਨੂੰ ਉਨੇ ਹੀ ਮਿਲਦੇ ਨੇ। ਸੋ ਕਾਵਿ ਭੇਦ ਕਿਹੜੇ ਕਿਹੜੇ ਹੁੰਦੇ ਨੇ? ਇੱਕ ਆਉਂਦੇ ਸਾਨੂੰ ਉੱਤਮ ਕਾਵਿ, ਮੱਧਮ ਕਾਵਿ ਤੇ ਅਧਮ ਕਾਵਿ। ਯਾਦ ਰੱਖਿਓ, ਇਹ ਬੜੀ ਵਾਰੀ ਭੁੱਲਦੇ ਨੇ, ਇਹ ਚੀਜ਼ ਬਹੁਤ ਭੁੱਲਦੀ ਹੈ ਸਾਰਿਆਂ ਨੂੰ ਕਿ ਧੁਨੀ ਦੇ ਕਾਵਿ ਭੇਦ ਕੀ ਨੇ ਧੁਨੀ ਸੰਪਰਦਾਇ ਦੇ। ਸਭ ਤੋਂ ਪਹਿਲਾਂ ਸਾਨੂੰ ਉੱਤਮ ਕਾਵਿ ਮਿਲਦਾ ਹੈ। ਉੱਤਮ ਕਾਵਿ ਦੇ ਵਿੱਚ ਹੁਣ ਕੀ ਕੀ ਹੁੰਦਾ ਹੈ ਦੇਖੋ, ਲਕਸ਼ਣਾ ਅਰਥ ਸਪਸ਼ਟ ਹੋਵੇ ਤੇ ਵਿਅੰਗ ਦੀ ਪ੍ਰਧਾਨਤਾ ਹੋਵੇ। ਹੁਣ ਤੁਹਾਨੂੰ ਪਤਾ ਹੀ ਹੈ ਸ਼ਬਦ ਸ਼ਕਤੀਆਂ ਅਸੀਂ ਅੱਗੇ ਪੜਾਂਗੇ, ਇਹ ਚੀਜ਼ ਪਹਿਲੋਂ ਮੈਂ ਤਾਂ ਲਿਖ ਦਿੱਤੀ ਹੈ। ਹੁਣ ਸ਼ਬਦ ਸ਼ਕਤੀਆਂ ਕੀ ਹੁੰਦੀਆਂ ਨੇ ਇਹ ਵੀ ਤੁਹਾਨੂੰ ਪਤਾ, ਜਿਹਦੇ ਵਿੱਚ ਅਸੀਂ ਅਭਿਧਾ, ਲਕਸ਼ਣਾ ਤੇ ਵਿਅੰਜਨਾ ਪੜ੍ਹਦੇ ਹਾਂ। ਹੁਣ ਸੈਕਿੰਡ ਨੰਬਰ ਤੇ ਸਾਨੂੰ ਲਕਸ਼ਣਾ ਮਿਲਦੀ ਹੈ, ਤੇ ਅਭਿਧਾ ਦਾ ਪਤਾ ਹੀ ਹੈ ਤੁਹਾਨੂੰ ਕਿ ਜਿਹੜੀ ਚੀਜ਼ ਸਿੰਪਲ ਹੋਵੇ, ਤੇ ਲਕਸ਼ਣਾ ਜਿਹੜੀ ਹੁੰਦੀ ਹੈ ਥੋੜ੍ਹੀ ਜਿਹੀ ਉਸ ਤੋਂ ਹਟ ਕੇ ਸਾਨੂੰ ਦੇਖਣ ਨੂੰ ਮਿਲਦੀ ਹੈ ਕਿ ਪਹਿਲਾ ਅਰਥ ਛੱਡ ਕੇ ਜਦੋਂ ਅਸੀਂ ਦੂਸਰਾ ਅਰਥ ਯੂਜ਼ ਕਰਦੇ ਹਾਂ, ਉਹ ਲਕਸ਼ਣਾ ਦੇ ਵਿੱਚ ਜਾਂਦਾ ਹੈ। ਸੋ ਕਹਿੰਦੇ ਉੱਤਮ ਕਾਵਿ ਉਹ ਹੁੰਦਾ ਜਿਸ ਵਿੱਚ ਲਕਸ਼ਣਾ ਅਰਥ ਹੋਵੇ, ਨਾਲ ਦੇ ਨਾਲ ਵਿਅੰਗ ਹੋਵੇ। ਜਦੋਂ ਇਹ ਦੋਨੇ ਮਿਲਦੇ ਨੇ, ਇਹ ਦੋਨੇ ਮਿਲਦੇ ਨੇ ਤਾਂ ਉਹ ਉੱਤਮ ਕਾਵਿ ਹੁੰਦਾ ਹੈ। ਉੱਤਮ ਕਾਵਿ ਕੀ ਹੁੰਦਾ ਹੈ ਕਿ ਬਹੁਤ ਹੀ ਵਧੀਆ ਕਵਿਤਾ ਕਿਹੜੀ ਹੁੰਦੀ ਹੈ ਜਿਸ ਦੇ ਵਿੱਚ ਸਾਨੂੰ ਵਿਅੰਗ ਵੀ ਹੋਵੇ, ਨਾਲ ਦੇ ਨਾਲ ਜਿਸ ਦੇ ਵਿੱਚ ਲਕਸ਼ਣਾ ਵੀ ਹੋਵੇ। ਮੱਧਮ ਕਾਵਿ ਹੁਣ ਥੋੜ੍ਹਾ ਜਿਹਾ ਨੀਚੇ ਵਾਲਾ ਆਉਂਦਾ ਹੈ। ਹੁਣ ਲਕਸ਼ਣਾ ਨੂੰ ਛੱਡ ਕੇ ਜਿਵੇਂ ਅਭਿਧਾ ਤੇ ਲਕਸ਼ਣਾ ਦੋਨੇ ਹੋਣ, ਕਿ ਅਭਿਧਾ ਵੀ ਹੋਵੇ। ਕਈ ਵਾਰੀ ਕੀ ਹੁੰਦਾ, ਅਭਿਧਾ ਦੇ ਵਿੱਚ ਕੁਝ ਇਹੋ ਜਿਹੇ ਵਰਡ ਸਾਨੂੰ ਨਹੀਂ ਮਿਲਦੇ ਤੇ ਜੇ ਉਸ ਦੀ ਜਗ੍ਹਾ ਅਸੀਂ ਲਕਸ਼ਣਾ ਵਾਲੇ ਜਿਹੜੇ ਵਰਡ ਹੈ ਉਹ ਯੂਜ਼ ਕਰ ਲਏ ਤਾਂ ਉਹ ਇਸ ਦੇ ਵਿੱਚ ਹੋਣ। ਮਤਲਬ ਪਹਿਲੇ ਦੇ ਵਿੱਚ ਹੈਗਾ ਸੀ ਲਕਸ਼ਣਾ ਪਲੱਸ ਵਿਅੰਗ, ਸੈਕਿੰਡ ਦੇ ਵਿੱਚ ਆ ਜਾਂਦਾ ਅਭਿਧਾ ਪਲੱਸ ਲਕਸ਼ਣਾ, ਤਾਂ ਉਹਨੂੰ ਅਸੀਂ ਕੀ ਕਹਿੰਦੇ ਨੇ? ਗੁਣੀਭੂਤ ਕਹਿੰਦੇ ਨੇ। ਉੱਤਮ ਨੂੰ ਕੀ ਕਹਿੰਦੇ? ਧੁਨੀ ਕਾਵਿ ਕਹਿੰਦੇ ਨੇ, ਜਿਹੜਾ ਅਸੀਂ ਪੜ੍ਹਦੇ ਪਏ ਹਾਂ, ਤੇ ਇਸ ਨੂੰ ਅਸੀਂ ਗੁਣੀਭੂਤ ਕਹਿ ਦਿੱਤਾ ਹੈਗਾ। ਥਰਡ ਦੇ ਵਿੱਚ ਆ ਜਾਂਦਾ ਸਾਡੇ ਕੋਲ ਲਾਸਟ ਵਾਲਾ ਅਧਮ ਕਾਵਿ, ਜਿਹੜਾ ਕਿ ਬਹੁਤ ਹੀ ਨੀਵੇਂ ਦਰਜੇ ਦਾ ਆ ਜਾਂਦਾ ਹੈਗਾ ਵਾ, ਜਿਸ ਦੇ ਵਿੱਚ ਸਿਰਫ ਅਭਿਧਾ ਹੀ ਹੁੰਦਾ ਹੈ, ਤੇ ਇਸ ਨੂੰ ਅਸੀਂ ਕੀ ਕਹਿੰਦੇ ਨੇ ਆ? ਚਿੱਤਰ ਕਾਵਿ ਕਹਿੰਦੇ ਹਾਂ। ਠੀਕ ਹੈ। ਸੋ ਇਹ ਤਿੰਨ ਤਰੀਕੇ ਦੇ ਸਾਨੂੰ ਕਾਵਿ ਭੇਦ ਮਿਲਦੇ ਨੇ, ਉੱਤਮ, ਮੱਧਮ ਤੇ ਅਧਮ। ਧੁਨੀ ਕਾਵਿ, ਗੁਣੀਭੂਤ ਕਾਵਿ ਤੇ ਨਾਲ ਦੇ ਨਾਲ ਚਿੱਤਰ ਕਾਵਿ। ਪਹਿਲੇ ਚ ਲਕਸ਼ਣਾ ਵਿਅੰਗ, ਸੈਕਿੰਡ ਚ ਅਭਿਧਾ ਲਕਸ਼ਣਾ ਤੇ ਥਰਡ ਦੇ ਵਿੱਚ ਸਿਰਫ ਅਭਿਧਾ। ਹੁਣ ਸ਼ਬਦ ਸ਼ਕਤੀਆਂ ਦੀ ਗੱਲ ਕੀਤੀ ਜਾਂਦੀ ਹੈ ਕਿ ਸ਼ਬਦ ਤੋਂ ਧੁਨੀ ਤੱਕ ਪਹੁੰਚਣ ਲਈ ਕੁਝ ਸ਼ਕਤੀਆਂ ਦੀ ਵਰਤੋਂ ਕੀਤੀ ਜਾਂਦੀ ਹੈ, ਕਿ ਜਿਹੜੇ ਅਸੀਂ ਸ਼ਬਦ ਬੋਲਦੇ ਹਾਂ ਉਹਨਾਂ ਦੇ ਜਦੋਂ ਅਸੀਂ ਅਰਥ ਕੱਢਣੇ ਹੁੰਦੇ ਨੇ, ਉਸ ਤੱਕ ਪਹੁੰਚਣ, ਉੱਥੋਂ ਤੱਕ ਦਾ ਸਫ਼ਰ ਤੈਅ ਕਰਨ ਦੇ ਵਿੱਚ ਸਾਨੂੰ ਤਿੰਨ ਸ਼ਕਤੀਆਂ ਦੀ ਮੌਜੂਦਗੀ ਮਿਲਦੀ ਹੈ, ਤੇ ਇਹ ਤਿੰਨ ਤਿੰਨ ਹੁੰਦੀਆਂ ਨੇ, ਤੇ ਸਭ ਤੋਂ ਪਹਿਲਾਂ ਉਸ ਦੇ ਵਿੱਚ ਮਿਲਦੀ ਹੈ ਸਾਨੂੰ ਅਭਿਧਾ। ਇਹ ਸਭ ਤੋਂ ਪਹਿਲੀ ਧੁਨੀ ਸਾਨੂੰ ਦੇਖਣ ਨੂੰ ਮਿਲਦੀ ਹੈ। ਜਦੋਂ ਅਸੀਂ ਕੋਈ ਵਰਡ ਦੇਖਦੇ ਹਾਂ, ਉਸਦਾ ਪਹਿਲਾ ਅਰਥ ਸਾਡੇ ਦਿਮਾਗ ਦੇ ਵਿੱਚ ਜਿਹੜਾ ਨਿਕਲਦਾ ਹੈ। ਫੋਰ ਐਗਜ਼ਾਮਪਲ ਮੱਝ, ਮੱਝ ਦੀ ਗੱਲ ਕੀਤੀ ਜਾਵੇ ਤੇ ਅਸੀਂ ਵੇਖਦੇ ਹਾਂ ਕਿ ਉਹ ਦੁੱਧ ਦੇਣ ਵਾਲੀ ਹੈ ਤੇ ਚਾਰ ਲੱਤਾਂ ਹੁੰਦੀਆਂ ਨੇ, ਪੂਛ ਹੁੰਦੀ ਹੈ। ਇਹ ਸਿੰਪਲ ਸਾਡੇ ਕੀ ਆ ਜਾਂਦੇ ਦਿਮਾਗ ਦੇ ਵਿੱਚ ਇੱਕ ਉਸਦਾ ਇੱਕ ਪਰਛਾਵਾਂ ਆ ਜਾਂਦਾ, ਤਾਂ ਉਹ ਸਾਡਾ ਸਭ ਤੋਂ ਪਹਿਲਾਂ ਅਭਿਧਾ, ਉਸਦੇ ਵਰਡ ਦੇ ਮੀਨਿੰਗ ਅਸੀਂ ਉਹ ਕੱਢ ਦਿੱਤੇ ਨੇ, ਉਹ ਅਭਿਧਾ ਦੇ ਵਿੱਚ ਜਾਏਗੀ। ਕਹਿੰਦੇ ਜਿਸ ਸ਼ਕਤੀ ਰਾਹੀਂ ਸ਼ਬਦ ਦਾ ਮੁੱਢਲਾ ਅਰਥ ਪਤਾ ਚੱਲੇ, ਉਹ ਕੀ ਹੁੰਦੀ ਆ? ਅਭਿਧਾ ਹੁੰਦੀ ਹੈ। ਇਸ ਦੇ ਨਾਲ ਕੀ ਹੁੰਦਾ ਹੈ? ਹਰੇਕ ਲਫ਼ਜ਼ ਦੇ ਪਹਿਲੇ ਅਰਥ ਜਾਣਨ ਦੇ ਵਿੱਚ ਅਸੀਂ ਸਮਰੱਥ ਹੁੰਦੇ ਹਾਂ, ਕਿ ਪਹਿਲੇ ਚਾਹੇ ਉਹ ਮੀਨਿੰਗਲੈਸ ਹੁੰਦੇ ਨੇ, ਉਹ ਪਹਿਲੇ ਅਰਥ ਦਿਮਾਗ ਦੇ ਵਿੱਚ ਜਿਹੜੇ ਉੱਭਰਨ ਉਹ ਅਭਿਧਾ ਦੇ ਵਿੱਚ ਜਾਂਦੇ ਨੇ। ਕੋਸ਼ਗਤ ਅਰਥ ਦਾ ਆਧਾਰ ਕੀ ਹੁੰਦੇ ਨੇ? ਸੰਕੇਤ ਹੁੰਦੇ ਨੇ। ਮਤਲਬ ਜਿਹੜਾ ਸਾਨੂੰ ਅਭਿਧਾ ਦੇ ਵਿੱਚ ਜੋ ਦਿਮਾਗ ਦੇ ਵਿੱਚ ਆਉਂਦਾ ਸਾਡੇ, ਉਹ ਇੱਕ ਸੰਕੇਤ ਮਾਤਰ ਹੁੰਦਾ ਹੈ। ਠੀਕ ਹੈ, ਇਹ ਕੋਸ਼ਗਤ ਅਰਥ ਹੁੰਦੇ ਨੇ, ਤੇ ਕੋਸ਼ਗਤ ਅਰਥ ਦਾ ਆਧਾਰ ਕੀ ਹੁੰਦਾ? ਸੰਕੇਤ ਹੁੰਦਾ। ਫੁੱਲ ਗੁਲਾਬ ਦਾ, ਤੇ ਜਦੋਂ ਅਸੀਂ ਗੁਲਾਬ ਦਾ ਫੁੱਲ ਵੇਖਦੇ ਹਾਂ, ਮਤਲਬ ਦਿਮਾਗ ਦੇ ਵਿੱਚ ਕੀ ਆਉਂਦਾ ਹੈ? ਰੈੱਡ ਕਲਰ ਦਾ ਹੈਗਾ, ਕਈ ਡਿਫਰੈਂਟ ਤਰੀਕੇ ਦੇ ਹੁੰਦੇ, ਸਭ ਤੋਂ ਪਿਆਰਾ ਫੁੱਲ ਹੁੰਦਾ ਹੈ, ਠੀਕ ਹੈ। ਸੋ ਉਹ ਲਾਲ ਜ਼ਿਆਦਾਤਰ ਸਾਡੇ ਦਿਮਾਗ ਦੇ ਵਿੱਚ ਆਉਂਦਾ ਹੈ। ਇਹ ਕੀ ਹੁੰਦਾ ਵਾ? ਕੋਸ਼ਗਤ ਅਰਥ ਹੁੰਦੇ ਨੇ ਤੇ ਸੰਕੇਤ ਸਾਡੇ ਦਿਮਾਗ ਦੇ ਵਿੱਚ ਆਇਆ। ਸੋ ਕੀ ਹੁੰਦਾ ਹੈ? ਕੋਸ਼ਗਤ ਅਰਥ ਦਾ ਆਧਾਰ ਇਸ ਦੇ ਵਿੱਚ ਕੀ ਹੁੰਦਾ? ਸੰਕੇਤ ਹੁੰਦੇ ਨੇ। ਸ਼ਬਦ ਦਾ ਮੁੱਢਲਾ ਅਰਥ ਨੂੰ ਪ੍ਰਗਟ ਕਰਨ ਵਾਲਾ ਸ਼ਬਦ ਜਿਹੜਾ ਹੁੰਦਾ ਹੈ, ਉਹ ਵਾਚ ਹੁੰਦਾ ਹੈ ਇਸ ਦੇ ਵਿੱਚ, ਤੇ ਇਸ ਕਰਕੇ ਅਸੀਂ ਇਸ ਨੂੰ ਕੀ ਕਹਿੰਦੇ ਹਾਂ? ਵਾਚਿਆ ਅਰਥ ਕਹਿੰਦੇ ਹਾਂ। ਮਤਲਬ ਕਹਿ ਸਕਦੇ ਹੋ ਕਿ ਸ਼ਬਦ ਦਾ ਮੁੱਢਲਾ ਅਰਥ ਜੋ ਸਾਡੇ ਦਿਮਾਗ ਦੇ ਵਿੱਚ ਪ੍ਰਗਟ ਹੁੰਦਾ ਹੈ ਤੇ ਉਸਨੂੰ ਪ੍ਰਗਟ ਕਰਨ ਵਾਲਾ ਜਿਹੜਾ ਸ਼ਬਦ ਹੁੰਦਾ ਹੈ, ਉਹ ਵਾਚ ਹੁੰਦਾ ਹੈ, ਤੇ ਜਿਹੜਾ ਅਰਥ ਸਾਨੂੰ ਮਿਲਦਾ ਹੁੰਦਾ ਹੈ, ਉਹ ਵਾਚਯ ਅਰਥ ਹੁੰਦਾ ਹੈ। ਮਤਲਬ ਪ੍ਰਗਟ ਕਰਨ ਵਾਲਾ ਸ਼ਬਦ ਜਿਹੜਾ ਹੁੰਦਾ ਹੈ, ਉਹ ਵਾਚ ਹੁੰਦਾ, ਜਿਵੇਂ ਗੁਲਾਬ ਦਾ ਫੁੱਲ। ਸੋ ਇਹ ਜਿਹੜਾ ਅਰਥ ਹੈਗਾ ਸੀ, ਇਸ ਦੇ ਅਰਥ ਨੂੰ ਪ੍ਰਗਟ ਕਰਨ ਵਾਲਾ ਸ਼ਬਦ ਹੋਏਗਾ ਵਾਚ, ਤੇ ਇਸ ਦੇ ਥਰੂ ਜਿਹੜਾ ਸਾਨੂੰ ਅਰਥ ਮਿਲਿਆ ਹੈ, ਗੁਲਾਬ ਦਾ ਫੁੱਲ ਕੀ ਹੁੰਦਾ ਹੈ, ਉਸਦਾ ਅਰਥ ਜਦੋਂ ਹੁਣ ਇੱਕ ਕੁਐਸਚਨ ਹੀ ਪੁੱਟ ਕੀਤਾ ਜਾਂਦਾ, ਗੁਲਾਬ ਦਾ ਫੁੱਲ ਕੀ ਹੁੰਦਾ ਹੈ, ਜਦੋਂ ਉਸਦਾ ਅਰਥ ਸਾਨੂੰ ਮਿਲਦਾ ਹੈ ਤਾਂ ਉਸਨੂੰ ਅਸੀਂ ਵਾਚਯ ਅਰਥ ਕਹਿੰਦੇ ਹਾਂ। ਇਹ ਯਾਦ ਰੱਖਿਓ ਕੀ ਕੀ ਹੁੰਦਾ ਹੈ, ਸੰਕੇਤ ਕੀ ਹੁੰਦਾ ਹੈ, ਵਾਚ ਕੀ ਹੁੰਦਾ ਇੱਥੇ, ਤੇ ਵਾਚਯ ਅਰਥ ਕੀ ਹੁੰਦਾ ਹੈ। ਬੜੀ ਜਗ੍ਹਾ ਤੁਹਾਨੂੰ ਇਹ ਚੀਜ਼ਾਂ ਨਾ ਪੜ੍ਹਨ ਨੂੰ ਮਿਲੀਆਂ ਹੋਣਗੀਆਂ, ਬਟ ਬੜੇ ਸਿੰਪਲ ਸਿੰਪਲ ਚੀਜ਼ਾਂ ਤੁਹਾਨੂੰ ਪੜ੍ਹਾ ਕੇ ਜਾਂਦੇ ਨੇ ਕਿ ਅਭਿਧਾ ਕੀ ਹੁੰਦਾ ਹੈ, ਲਕਸ਼ਣਾ ਕੀ ਹੁੰਦਾ ਹੈ, ਬਸ ਇੱਥੋਂ ਤੱਕ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਇਹ ਚੀਜ਼ਾਂ ਵੀ ਜ਼ਰੂਰੀ ਹੁੰਦੀਆਂ ਨੇ, ਕਿਉਂਕਿ ਇਹ ਵਿਚਕਾਰ ਜੇ ਜਾ ਕੇ ਹੁੰਦੀਆਂ ਨੇ ਤੇ ਇਹਨਾਂ ਚੀਜ਼ਾਂ ਨੂੰ ਅਗਰ ਨਹੀਂ ਪੜ੍ਹਿਆ ਤੇ ਫਿਰ ਕੀ ਪੜ੍ਹਿਆ? ਸੋ ਅਭਿਧਾ ਦੇ ਵਿੱਚ ਤੁਹਾਨੂੰ ਪਤਾ ਲੱਗ ਗਿਆ, ਪਹਿਲੀ ਧੁਨੀ, ਜਿਹੜਾ ਦਿਮਾਗ ਦੇ ਵਿੱਚ ਪਹਿਲਾ ਇੱਕ ਵਰਡ ਆਉਂਦਾ ਹੈ ਉਹ ਸੰਕੇਤ ਹੁੰਦਾ ਹੈ, ਤੇ ਉਸ ਨੂੰ ਪ੍ਰਗਟ ਕਰਨ ਵਾਲਾ ਜਿਹੜਾ ਸ਼ਬਦ ਹੁੰਦਾ ਹੈ ਉਹ ਵਾਚ ਹੁੰਦਾ ਹੈ, ਤੇ ਜਿਹੜਾ ਅਰਥ ਨਿਕਲਦਾ ਹੈ ਉਹ ਵਾਚਯ ਅਰਥ ਹੁੰਦਾ ਹੈ। ਅੱਗੋਂ ਇਸ ਨੂੰ ਤਿੰਨ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ ਅਭਿਧਾ ਨੂੰ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਮਿਲਦੀ ਹੈ ਸਾਨੂੰ ਰੂੜੀ ਸ਼ਬਦ। ਰੂੜੀ ਉਹ ਚੀਜ਼ ਹੁੰਦੀ ਹੈ, ਬੜੀ ਵਾਰੀ ਅਸੀਂ ਕਿੱਸਾ ਕਾਵਿ ਦੇ ਵਿੱਚ ਪੜ੍ਹਿਆ ਹੈਗਾ ਵਾ, ਵਰਡ ਆਉਂਦਾ ਨਾ ਰੂੜੀ, ਇੱਕ ਅਰਥ ਜੋ ਫਿਕਸ ਹੋ ਜਾਂਦਾ ਕਿਸੇ ਚੀਜ਼ ਦੇ ਵਾਸਤੇ, ਸਿੰਪਲ, ਜੋ ਸਦੀਆਂ ਤੋਂ ਚੱਲਿਆ ਆ ਰਿਹਾ, ਉਸਨੂੰ ਅਸੀਂ ਚੇਂਜ ਨਹੀਂ ਕਰ ਸਕਦੇ। ਜਿਵੇਂ ਕੁਰਸੀ ਨੂੰ ਕੁਰਸੀ ਕਹਿ ਦਿੱਤਾ ਜਾਂਦਾ ਹੈਗਾ ਵਾ, ਫਿਰ ਇੱਕ ਹੁਣ ਹੱਥ ਨੂੰ ਹੱਥ ਕਿਹਾ ਗਿਆ ਹੈ, ਇਹਦੇ ਅਰਥ ਸਦੀਆਂ ਤੋਂ ਹੈ, ਇਸਨੂੰ ਅਸੀਂ ਚੇਂਜ ਨਹੀਂ ਕਰ ਸਕਦੇ, ਇਹ ਰੂੜੀ ਹੋ ਚੁੱਕੀ ਹੈ, ਠੀਕ ਹੈ। ਤੇ ਇਹ ਜਸਟ ਮੈਂ ਐਗਜ਼ਾਮਪਲ ਦਿੱਤੀ ਹੈ, ਜਿਵੇਂ ਕਵਿਤਾ ਦੇ ਵਿੱਚ ਕਈ ਸਾਡੇ ਪਹਿਲੋਂ ਤੋਂ ਅਰਥ ਚੱਲਦੇ ਆ ਰਹੇ ਨੇ, ਤੇ ਜਦੋਂ ਅਸੀਂ ਉਹਨਾਂ ਨੂੰ ਪੜ੍ਹਦੇ ਹਾਂ ਨਾ, ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਇਸ ਵਰਡ ਦਾ ਮੀਨਿੰਗ ਇਹ ਹੈਗਾ, ਤਾਂ ਉਸਨੂੰ ਉਸੇ ਤਰੀਕੇ ਦੇ ਨਾਲ ਕੱਢੇਗਾ, ਕਿਉਂਕਿ ਉਸਨੂੰ ਪਤਾ ਹੈ ਇਸ ਦਾ ਮੀਨਿੰਗ ਸਦੀਆਂ ਤੋਂ ਇਹ ਚੱਲਦਾ ਰਿਹਾ, ਸੋ ਰੂੜੀ ਹੋ ਚੁੱਕਾ ਹੈਗਾ। ਸੈਕਿੰਡ ਇਸ ਦੇ ਵਿੱਚ ਆਉਂਦਾ ਯੌਗਿਕ ਸ਼ਬਦ ਕੀ ਹੁੰਦਾ ਹੈ। ਕਹਿੰਦੇ ਵਿਆਕਰਨ ਨਿਯਮਾਂ ਨੂੰ ਬਦਲ ਕੇ ਇਹਦੇ ਦੋ ਮੀਨਿੰਗ ਨਿਕਲਦੇ ਨੇ, ਰੂੜੀ ਤੋਂ ਵੱਖਰਾ ਕੋਈ ਮਿਲਦਾ ਜੁਲਦਾ ਅਰਥ ਨਿਕਲੇ।
ਵਿਆਕਰਣ ਨਿਯਮਾਂ ਨੂੰ ਜਦੋਂ ਅਸੀਂ ਬਦਲ ਕੇ ਰੂੜੀ ਤੋਂ ਵੱਖਰਾ ਕੋਈ ਸਾਨੂੰ ਮਿਲਦਾ ਜੁਲਦਾ ਅਰਥ ਨਿਕਲਦਾ, ਉਹਨੂੰ ਯੌਗਿਕ ਕਹਿੰਦੇ ਨੇ। ਜਾਂ ਫਿਰ ਜਦੋਂ ਅਸੀਂ ਦੋ ਵਰਡ ਨੂੰ ਪਲੱਸ ਕਰਕੇ ਇੱਕ ਨਵਾਂ ਵਰਡ ਕੱਢ ਲੈਂਦੇ ਹਾਂ, ਉਹ ਸਾਡੇ ਕੋਲ ਇੱਥੇ ਕੀ ਨਿਕਲ ਆਉਂਦਾ ਹੈ? ਯੌਗਿਕ। ਮੀਨਸ ਧਰਮ ਪਲੱਸ ਸ਼ਾਲਾ, ਧਰਮਸ਼ਾਲਾ, ਦੋ ਵਰਡਸ ਨੂੰ ਮਿਲਾ ਦਿੱਤਾ, ਇੱਕ ਨਵਾਂ ਵਰਡ ਬਣ ਗਿਆ। ਥਰਡ ਇਸ ਦੇ ਵਿੱਚ ਸਾਨੂੰ ਮਿਲਦਾ ਹੈਗਾ ਵਾ ਯੋਗ ਤੇ ਰੂੜੀ, ਮਤਲਬ ਦੋਨਾਂ ਨੂੰ ਜਦੋਂ ਮਿਲਾਇਆ ਜਾਂਦਾ ਹੈਗਾ। ਇਹ ਧਿਆਨ ਨਾਲ ਸਮਝਣਾ। ਕਹਿੰਦੇ ਸ਼ਬਦਾਂ ਦਾ ਯੋਗ ਅਰਥ ਹੋਰ ਹੋਵੇ, ਮਤਲਬ ਇੱਕ ਵਰਡ ਦਿੱਤਾ ਹੈ, ਹੁਣ ਇਸ ਵਿੱਚ ਯੋਗ ਪਲੱਸ ਰੂੜੀ ਦੋਨੇ ਨੇ। ਕਹਿੰਦੇ ਸ਼ਬਦਾਂ ਦਾ ਯੋਗ ਅਰਥ ਕੁਝ ਹੋਰ ਹੋਵੇ ਤੇ ਜਦੋਂ ਰੂੜੀ ਉਸ ਦੇ ਵਿੱਚ ਮਿਲਦੀ ਹੈ ਤਾਂ ਕੋਈ ਹੋਰ ਹੀ ਅਰਥ ਕੱਢ ਦਿੰਦੀ ਹੈ। ਹੁਣ ਕਹਿੰਦੇ ਨਾ, ਜਦੋਂ ਅਸੀਂ ਕਹਿੰਦੇ ਹਾਂ ਲੈ ਮੈਂ ਜਿਵੇਂ ਹੁਣ ਕੋਈ ਸਬਜ਼ੀ ਬਣਾਉਂਦੀ ਹਾਂ, ਮੈਂ ਹੋ ਗਈ ਯੋਗ, ਠੀਕ ਹੈ, ਮੈਨੂੰ ਪਤਾ ਹੈ ਸਬਜ਼ੀ ਕਿਸ ਤਰੀਕੇ ਦੀ ਬਣਨੀ ਹੈ। ਮੇਰੀ ਸਿਸਟਰ ਆ ਕੇ ਵਿੱਚ ਕੁਛ ਆਪਣਾ ਹੀ ਤੜਕਾ ਲਾ ਦਿੰਦੀ ਆ, ਮਤਲਬ ਉਹ ਰੂੜੀ ਹੋ ਗਈ। ਤੇ ਇਹ ਕੋਈ ਹੋਰ ਅਰਥ ਫਿਰ ਉਹ ਕੱਢ ਦਿੰਦੇ, ਮਤਲਬ ਬਣਾਉਣਾ ਸੀ ਕੁਛ, ਬਣ ਕੁਝ ਹੋਰ ਜਾਂਦਾ ਹੈ। ਉਹਨੇ ਵੀ ਮਿਲਾਤਾ, ਉਹਨੇ ਵੀ ਮਿਲਾਤਾ, ਤਾਂ ਕੁਛ ਹੋਰ ਚੀਜ਼ ਬਣ ਕੇ ਸਾਹਮਣੇ ਆ ਗਈ। ਸੋ ਇਹ ਯੋਗ ਰੂੜੀ ਦਾ ਇੱਕ ਸਾਨੂੰ ਇੱਕ ਐਗਜ਼ਾਮਪਲ ਦੱਸਿਆ ਸੀ। ਮਤਲਬ ਯੋਗ ਅਰਥ ਕੁਝ ਹੋਰ ਹੁੰਦਾ ਹੈ, ਰੂੜੀ ਜਦੋਂ ਆ ਜਾਂਦੀ ਹੈ ਤਾਂ ਕੁਝ ਹੋਰ ਅਰਥ ਕੱਢ ਦਿੰਦੀ ਹੈ। ਪੰਕਜ ਹੋ ਗਿਆ ਇੱਥੇ ਸਾਨੂੰ ਕੀ, ਪੰਕ ਪਲੱਸ ਜੱਜਾ, ਪੰਕ ਹੋ ਗਿਆ ਇੱਥੇ ਯੋਗ, ਜੱਜਾ ਹੋ ਗਿਆ ਇੱਥੇ ਰੂੜੀ ਵਿੱਚ ਮਿਲ ਗਈ। ਪੰਕ ਮਤਲਬ ਚਿੱਕੜ ਹੋ ਗਿਆ ਤੇ ਜੱਜਾ ਹੋ ਗਿਆ ਜਨਮ ਹੋਣਾ, ਤੇ ਜਦੋਂ ਦੋਨੇ ਮਿਲ ਗਏ ਤੇ ਕਮਲ ਦਾ ਫੁੱਲ ਹੋ ਗਿਆ, ਜੋ ਕਿ ਚਿੱਕੜ ਦੇ ਵਿੱਚ ਜਨਮ ਲੈਂਦਾ ਹੈ। ਆ ਗਿਆ ਨਾ ਹੋਰ ਕੁਝ ਅਰਥ? ਸੋ ਇਸ ਤਰੀਕੇ ਨਾਲ ਇਸ ਨੂੰ ਅਸੀਂ ਯੋਗ ਰੂੜੀ ਕਹਿੰਦੇ ਹਾਂ। ਸੈਕਿੰਡ ਸਾਨੂੰ ਇਸ ਦੇ ਵਿੱਚ ਮਿਲਦੀ ਗਈ ਹੈ ਲਕਸ਼ਣਾ। ਲਕਸ਼ਣਾ ਕੀ ਹੁੰਦਾ ਹੈ? ਕਹਿੰਦੇ ਜਦੋਂ ਮੁੱਖ ਅਰਥਾਂ ਤੋਂ ਇਲਾਵਾ ਕੁਝ ਹੋਰ ਅਰਥ ਪ੍ਰਗਟ ਕਰਨ। ਹੁਣ ਕੋਈ ਕਵਿਤਾ ਲਿਖਦਾ ਪਿਆ, ਸਿੰਪਲ ਅਰਥ ਉਸਨੂੰ ਚੰਗੇ ਨਹੀਂ ਲੱਗੇ, ਕਹਿੰਦਾ ਥੋੜਾ ਜਿਹਾ ਮੈਂ ਹਟ ਕੇ ਲਿਖਣਾ ਚਾਹੁੰਦਾ। ਹੁਣ ਇੱਕ ਇਹ ਚੀਜ਼ ਮੈਂ ਦੱਸ ਦਿੰਦੀ, ਇੱਕ ਜਦੋਂ ਤੁਸੀਂ ਇੰਗਲਿਸ਼ ਦੇ ਵਰਡ ਯੂਜ਼ ਕਰਦੇ ਹੋ ਨਾ, ਇੱਕ ਹੁੰਦੀ ਹੈ ਇੰਗਲਿਸ਼ ਸਿੰਪਲ ਅਸੀਂ ਸਮਝਦੇ ਹਾਂ, ਠੀਕ ਹੈ, ਬੋਲਦੇ ਚੱਲਦੇ ਹਾਂ, ਇੱਕ ਹੁੰਦੀ ਹੈ ਸਟੈਂਡਰਡ ਦੀ, ਠੀਕ ਹੈ। ਤੇ ਅੱਜ ਕੱਲ੍ਹ ਜਿਹੜੀ ਵਰਕ ਦੇ ਵਿੱਚ ਚੱਲਦੀ ਆ, ਯਾਨੀ ਕਿ ਆਫਿਸ ਵਿੱਚ, ਉਹ ਫਲੂਐਂਸ ਚੱਲਦੀ ਗਈ ਹੈ। ਫਲੂਐਂਟ ਜਿਸਨੂੰ ਅਸੀਂ ਕਹਿ ਦਿੰਦੇ ਹਾਂ। ਇੱਕ ਸਟੈਂਡਰਡ, ਇੱਕ ਨਾਰਮਲ ਹੁੰਦੀ ਹੈ, ਇੱਕ ਸਟੈਂਡਰਡ ਦੀ ਹੁੰਦੀ ਹੈ, ਜੋ ਕਿ ਅਸੀਂ ਚਲੋ ਕਿਸੇ ਨਾਲ ਗੱਲਬਾਤ ਕਰਨੀ ਹੁੰਦੀ ਹੈ, ਤੇ ਇੱਕ ਫਲੂਐਂਟ ਚੱਲਦੀ ਹੈ ਜਿਹੜੀ ਅਸੀਂ ਆਫਿਸ ਦੇ ਵਿੱਚ ਗੱਲ ਕਰਦੇ ਹਾਂ। ਤਿੰਨ ਆ ਗਈ ਨਾ, ਇਸ ਨੂੰ ਵੀ ਅਸੀਂ ਅਭਿਧਾ, ਲਕਸ਼ਣਾ ਤੇ ਵਿਅੰਜਨਾਂ ਦੇ ਵਿੱਚ ਚੱਲਦੇ ਹਾਂ। ਅਭਿਧਾ ਜਿਹੜੀ ਸਿੰਪਲ ਅਸੀਂ ਆਮ ਬੋਲਦੇ ਹੈਗੇ, ਇੱਕ ਦੂਜੇ ਨਾਲ ਗਲਤ ਮਲਤ ਵੀ ਬੋਲਦੇ, ਕੁਝ ਗੱਲ ਨਹੀਂ ਹੁੰਦੀ। ਲੇਕਿਨ ਥੋੜੀ ਜਿਹੀ ਅਸੀਂ ਕਿਸੇ ਦੇ ਨਾਲ ਇੰਟਰਵਿਊ ਵਗੈਰਾ ਦੇ ਵਿੱਚ ਤੁਸੀਂ ਬੋਲ ਜਾਂਦੇ ਆ ਨਾ, ਚਲੋ ਉਹਨੂੰ ਵੀ ਪਤਾ ਲੱਗ ਜਾ ਜਿਸ ਇਸ ਨਾਲ ਅਸੀਂ ਗੱਲਬਾਤ ਕੀਤੀ ਹੈ ਠੀਕ ਠਾਕ ਹੈ, ਅੱਗੇ ਜਦੋਂ ਅਸੀਂ ਵਰਕ ਕਰਾਂਗੇ ਤਾਂ ਸਾਨੂੰ ਪਤਾ ਲੱਗੇਗਾ ਕਿਸ ਤਰ੍ਹਾਂ ਦੀ ਆ। ਜਦੋਂ ਥਰਡ ਦੇ ਵਿੱਚ ਜਾਂਦੇ ਆ, ਫਲੂਐਂਟ ਦੇ ਵਿੱਚ, ਤਾਂ ਅਸੀਂ ਆਫਿਸ ਦੇ ਵਿੱਚ ਸਾਡੀ ਇੰਟਰਨੈਸ਼ਨਲ ਕਾਲਸ ਹੁੰਦੀਆਂ ਨੇ, ਇੰਟਰਨੈਸ਼ਨਲ ਕਲਾਇੰਟਸ ਹੁੰਦੇ ਨੇ, ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਹੁੰਦੀ ਹੈ ਤਾਂ ਉੱਥੇ ਫਲੂਐਂਟ ਮੰਨਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸਾਡਾ ਆਫਿਸ ਵਰਕ ਇਸ ਤਰੀਕੇ ਦਾ ਸਟੈਂਡਰਡ ਦਾ ਹੈ, ਅਸੀਂ ਇਸਨੂੰ ਨੀਚੇ ਨਹੀਂ ਗਿਰਾਉਣਾ ਚਾਹੁੰਦੇ। ਤੇ ਇਹ ਜਿਹੜੀ ਹੁੰਦੀ ਹੈ ਸੈਕਿੰਡ ਨੰਬਰ ਦੇ ਵਿੱਚ ਸਟੈਂਡਰਡ ਦੇ ਵਿੱਚ ਸਾਡੀ ਲਕਸ਼ਣਾਂ ਦੇ ਵਿੱਚ ਚੱਲ ਜਾਂਦੀ ਹੈ ਕਿ ਮੇਨ ਅਰਥਾਂ ਨੂੰ ਛੱਡ ਕੇ ਹੁਣ ਇੱਕ ਅਸੀਂ ਸੌਰੀ ਵਰਡ ਯੂਜ਼ ਕਰਦੇ ਹਾਂ ਤੇ ਇੱਕ ਅਸੀਂ ਫੋਰਗਿਵ ਇਹ ਵੀ ਯੂਜ਼ ਕਰਦੇ ਹਾਂ। ਉਹ ਚੀਜ਼ ਆ ਜਾਂਦੀ ਨਾ ਕਿ ਇੱਕ ਤੋਂ ਇੱਕ ਥੋੜ੍ਹੀ ਜਿਹੀ ਸਟੈਂਡਰਡ ਦੀ ਹੁੰਦੀ ਜਾਂਦੀ ਹੈ। ਸੋ ਲਕਸ਼ਣਾ ਹੁੰਦਾ ਹੈ ਅਭਿਧਾ ਤੋਂ ਸੈਕਿੰਡ ਨੰਬਰ ਤੇ ਜਿਹੜੇ ਅਰਥ ਨਿਕਲਦੇ ਨੇ, ਉਸ ਤਰ੍ਹਾਂ ਲਕਸ਼ਣਾ ਦਾ ਮੀਨਿੰਗ ਹੁੰਦਾ ਇੱਥੇ ਅਨੁਮਾਨ ਲਗਾਉਣਾ ਜਾਂ ਅਨੁਮਾਨ। ਕਹਿੰਦੇ ਜਦੋਂ ਪਹਿਲੇ ਅਰਥਾਂ ਵਿੱਚ ਰੋਕ ਪੈ ਜਾਂਦੀ ਹੈ ਤਾਂ ਪਹਿਲੇ ਅਰਥ ਨਾਲ ਰਲਦਾ ਮਿਲਦਾ ਅਸੀਂ ਕੋਈ ਹੋਰ ਵਰਡ ਯੂਜ਼ ਕਰਦੇ ਹਾਂ ਤਾਂ ਉਹ ਅਸੀਂ ਇੱਥੇ ਲਕਸ਼ਣਾ ਦੇ ਵਿੱਚ ਲੈ ਕੇ ਜਾ ਸਕਦੇ ਹਾਂ। ਆ ਗਈ ਨਾ ਸਿੰਪਲ ਜਿਹੀ ਗੱਲ। ਇੱਥੋਂ ਹੀ ਅਸੀਂ ਤੀਜਾ ਚੱਲ ਜਾਂਦੇ ਹਾਂ ਜੋ ਕਿ ਸਾਡੀ ਫਲੂਐਂਟ ਵਾਲੀ ਦੇ ਵਿੱਚ ਜਾਂਦੀ ਹੈ, ਜਿਸ ਨੂੰ ਅਸੀਂ ਵਿਅੰਜਨਾ ਕਹਿੰਦੇ ਹਾਂ। ਜਦੋਂ ਅਭਿਧਾ ਤੇ ਲਕਸ਼ਣਾ ਦੋਨਾਂ ਨੂੰ ਅਸੀਂ ਤਿਆਗ ਕੇ ਤੀਜਾ ਕੋਈ ਹੋਰ ਅਰਥ ਨਿਕਲਣ ਤਾਂ ਉਹ ਸਾਡੇ ਵਿਅੰਜਨਾਂ ਦੇ ਵਿੱਚ ਜਾਂਦੇ ਨੇ। ਇਸ ਵਿੱਚ ਗੂੜ੍ਹ ਅਰਥ ਦਾ ਬੋਧ ਹੁੰਦਾ ਹੈ, ਇਹ ਚੀਜ਼ ਆਉਂਦੀ ਹੈ, ਠੀਕ ਹੈ। ਹੁਣ ਤੁਹਾਨੂੰ ਕਈ ਜਗ੍ਹਾ ਤੁਸੀਂ ਇੰਗਲਿਸ਼ ਸਿੱਖਦੇ ਹੋ ਤੇ ਜਦੋਂ ਤੁਸੀਂ ਆਈਲੈਟਸ ਕਰਦੇ ਹੋ, ਉਹ ਤੁਹਾਡੀ ਸਟੈਂਡਰਡ ਦੀ ਤੋਂ ਥੋੜ੍ਹੀ ਜਿਹੀ ਹਟ ਕੇ ਉੱਪਰ ਚੱਲ ਜਾਂਦੀ ਹੈ। ਮਤਲਬ ਜਿਹਨੂੰ ਪਤਾ ਲੱਗ ਜਾਏ ਨਾ ਜਿਹੜੇ ਏਟ ਬੈਂਡ ਆ ਜਾਂਦੇ ਹੈਗੇ ਨੇ, ਮਤਲਬ ਫਲੂਐਂਟ ਦੇ ਵਿੱਚ ਹੋ ਜਾਂਦਾ ਹੈ, ਤਾਂ ਉਹ ਇਨਸਾਨ ਕਦੇ ਵੀ ਰੁਕ ਕੇ ਗੱਲ ਨਹੀਂ ਕਰ ਸਕਦਾ। ਉਹ ਬਹੁਤ ਹੀ ਇੱਕ ਇੱਕ ਪੂਰੇ ਫਲੋ ਦੇ ਵਿੱਚ ਜਾਂਦੀ ਹੈ ਤੇ ਉਹਦੇ ਵਰਡ ਵੀ ਉਹਨੂੰ ਪਤਾ ਹੁੰਦਾ ਮੈਂ ਕਿੱਥੇ ਕਿਹੜੇ ਜੋੜਨੇ, ਮਤਲਬ ਉਹ ਵਿਅੰਜਨਾਂ ਦੇ ਵਿੱਚ ਗੱਲ ਕਰਦਾ ਹੈ। ਪਹਿਲਾ ਹੁੰਦਾ ਅਭਿਧਾ ਸਿੰਪਲ, ਵਿਅੰਜਨਾ ਹੁੰਦਾ ਉਸ ਤੋਂ ਹਟ ਕੇ ਅਸੀਂ ਜਿਹੜਾ ਵਰਡ ਯੂਜ਼ ਕਰਦੇ ਹਾਂ, ਅਰਥ ਮੀਨਿੰਗ ਉਹਦਾ ਨਿਕਲਦਾ ਹੈਗਾ ਵਾ। ਜਦੋਂ ਦੋਨੇ ਹੀ ਖਤਮ ਹੋ ਜਾਂਦੇ ਨੇ, ਤੀਜਾ ਅਸੀਂ ਕੋਈ ਸ਼ਬਦ ਯੂਜ਼ ਕਰਦੇ ਹਾਂ ਜਿਸਦਾ ਕੋਈ ਵੱਖਰਾ ਜਿਹਾ ਹੀ ਅਰਥ ਨਿਕਲ ਜਾਂਦਾ ਹੈ। ਇੱਥੇ ਗੱਲ ਕਰਦੇ ਪਏ ਅਸੀਂ ਅਰਥਾਂ ਦੀ, ਧੁਨੀ ਦੀ, ਤੇ ਉਹ ਸਾਡੇ ਵਿਅੰਜਨਾਂ ਦੇ ਵਿੱਚ ਜਾਂਦਾ। ਇਹ ਗੂੜ੍ਹ ਵਰਡ ਹੁੰਦਾ ਇੱਥੇ। ਇਹ ਤਾਂ ਕਹਿੰਦੇ ਲਿਸ਼ਕੰਦੜਾ ਕੱਚ ਦਾ ਪਰਦਾ ਸੋਹਣਾ ਵਸੇਂਦਾ ਨੀ। ਇਹ ਤੁਹਾਨੂੰ ਹੁਣ ਇੱਥੇ ਪੂਰਾ ਸਮਝ ਲੱਗ ਜਾਂਦਾ, ਐਗਜ਼ਾਮਪਲ ਹੈ। ਹੁਣ ਇਸ ਦੇ ਵਿੱਚ ਤਿੰਨੇ ਹੀ ਮੈਂ ਮੀਨਿੰਗ ਕੱਢੇ ਹੋਏ ਨੇ। ਦੇਖੋ, ਕਹਿੰਦੇ ਸਭ ਤੋਂ ਪਹਿਲਾਂ ਅਸੀਂ ਅਭਿਧਾ ਲੈਂਦੇ ਹਾਂ। ਇੱਥੇ ਅਸੀਂ ਕੱਚ ਤੇ ਪਰਦਾ ਦੋ ਵਰਡ ਲਏ ਨੇ। ਕੱਚ ਨੂੰ ਅਸੀਂ ਗਲਾਸ ਕਹਿ ਦਿੱਤਾ, ਪਰਦਾ ਨੂੰ ਅਸੀਂ ਬੁਰਕਾ ਕਹਿ ਦਿੱਤਾ, ਠੀਕ ਹੈ। ਅਸੀਂ ਸਿੰਪਲ ਨਾਰਮਲ ਅਭਿਧਾ ਵਾਲੇ ਯੂਜ਼ ਕਰ ਲਏ। ਜਦੋਂ ਅਸੀਂ ਇਸ ਨੂੰ ਥੋੜ੍ਹੀ ਕਵਿਤਾ ਦੇ ਵਿੱਚ ਲੈ ਕੇ ਗਏ, ਥੋੜ੍ਹੀ ਲਕਸ਼ਣਾਂ ਥੋੜ੍ਹਾ ਜਿਹਾ ਬਣਾ ਕੇ, ਕੱਚ ਵਰਗਾ ਟੁੱਟਣਯੋਗ ਜਿਸਮ, ਕੱਚ ਵਰਗਾ ਟੁੱਟਣਯੋਗ ਜਿਸਮ, ਇੱਥੇ ਅਸੀਂ ਇਸ ਨੂੰ ਇਸ ਵਰਡ ਦੇ ਵਿੱਚ ਲੈ। ਪਰਦਾ ਅਸੀਂ ਕਹਿ ਸਕਦੇ ਹਾਂ ਕਿ ਜਿਵੇਂ ਕੋਈ ਰੱਬੀ ਹੁਸਨ ਹੁੰਦਾ ਹੈ ਤਾਂ ਉਸਨੂੰ ਜਦੋਂ ਪਰਦੇ ਦੇ ਪਿੱਛੇ ਲੁਕਾ ਕੇ ਰੱਖਦਾ ਹੈ, ਹੁਣ ਅਸੀਂ ਇਸ ਨੂੰ ਵਿਅੰਜਨਾਂ ਦੇ ਵਿੱਚ ਜਦੋਂ ਲੈ ਕੇ ਜਾਂਦੇ ਹਾਂ, ਕਹਿੰਦੇ ਮਿੱਟੀ ਦਾ ਇੱਥੇ ਜਿਸਮ ਆ ਜਾਂਦਾ ਹੈਗਾ ਵਾ, ਜੋ ਕਿ ਕੱਚ ਵਰਗਾ ਹੁੰਦਾ ਹੈ। ਕਹਿੰਦੇ ਨਾ ਕਿ ਕੱਚ ਵਰਗੀ ਹੈ ਤੂੰ, ਤੈਨੂੰ ਹੱਥ ਲਾਇਆ ਤੂੰ ਟੁੱਟ ਜਾਣਾ, ਇਹ ਜਿਹਾ ਹੁੰਦਾ ਹੈ। ਮਿੱਟੀ ਵਰਗਾ ਇੱਥੇ ਜਿਸਮ ਲੈ ਲੈਂਦਾ ਜਾਂਦਾ ਹੈ ਤੇ ਪਰਦਾ ਅਸੀਂ ਇਸ ਦੇ ਵਿੱਚ ਲੈ ਜਾਂਦੇ ਹਾਂ ਕਿ ਕੱਚ ਵਰਗਾ ਪਾਰਦਰਸ਼ੀ। ਜਦੋਂ ਅਸੀਂ ਇਸ ਦੋਨਾਂ ਨੂੰ ਛੱਡ ਕੇ ਅਸੀਂ ਕੁਛ ਹੋਰ ਅਰਥ ਕੱਢਣੇ ਜਾਣ ਤਾਂ ਉਹ ਸਾਡੇ ਵਿਅੰਜਨਾਂ ਦੇ ਵਿੱਚ ਜਾਂਦੇ ਨੇ। ਇਹ ਡਿਪੈਂਡ ਕਰਦਾ ਹੈ ਜਿਹੜਾ ਲਿਖਦਾ ਹੈ ਉਹ ਕਿਸ ਤਰੀਕੇ ਨਾਲ ਆਪਣੀ ਕਵਿਤਾ ਨੂੰ ਪੇਸ਼ ਕਰਨਾ ਚਾਹੁੰਦਾ ਜਾਂ ਆਪਣੀ ਰਚਨਾ। ਹੁਣ ਅੱਗੇ ਹੈਗਾ ਕਿ ਅਭਿਧਾ ਤੇ ਲੱਛਣਾਂ ਦਾ ਆਧਾਰ ਸ਼ਬਦ ਹਨ, ਪਰ ਵਿਅੰਜਨਾਂ ਦਾ ਕੀ ਹੁੰਦੇ ਨੇ? ਅਰਥ ਹੁੰਦੇ ਨੇ। ਜਦੋਂ ਅਸੀਂ ਅਭਿਧਾ ਤੇ ਲੱਛਣਾਂ ਇਹਦੇ ਵਿੱਚ ਦੇਖਿਓ, ਅਭਿਧਾ ਤੇ ਲੱਛਣਾਂ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਇਸ ਦਾ ਆਧਾਰ ਸਮਝਦੇ ਹਾਂ ਸ਼ਬਦਾਂ ਨੂੰ, ਸ਼ਬਦਾਂ ਤੋਂ ਅਰਥ ਜਿਹੜੇ ਨਿਕਲਦੇ ਨੇ। ਜਦੋਂ ਅਸੀਂ ਵਿਅੰਜਨਾਂ ਦੀ ਗੱਲ ਕਰਦੇ ਹਾਂ ਤਾਂ ਵਿਅੰਜਨ ਡਿਪੈਂਡ ਹੁੰਦਾ ਹੈ ਅਰਥਾਂ ਦੇ ਉੱਤੇ ਡਾਇਰੈਕਟ, ਇਹ ਸ਼ਬਦ ਦੇ ਉੱਤੇ ਤੇ ਇਹ ਹੁੰਦਾ ਹੈ ਅਰਥਾਂ ਦੇ ਉੱਤੇ ਡਾਇਰੈਕਟ। ਹੁਣ ਵਿਅੰਜਨਾਂ ਦੇ ਦੋ ਭੇਦ ਹੁੰਦੇ ਨੇ, ਇੱਕ ਆ ਜਾਂਦਾ ਸ਼ਬਦੀ ਵਿਅੰਜਨਾਂ ਤੇ ਸੈਕਿੰਡ ਆ ਜਾਂਦਾ ਸਾਡੇ ਕੋਲ ਇੱਥੇ ਅਰਥੀ ਵਿਅੰਜਨ। ਇਹ ਇੱਥੋਂ ਤੱਕ ਹੀ ਗਾ ਇਹ ਵਾਲਾ। ਸ਼ਬਦ ਸ਼ਕਤੀਆਂ ਸਮਝ ਆ ਗਈਆਂ ਹੋਣੀਆਂ, ਜਦੋਂ ਨਹੀਂ ਆਉਣਗੀਆਂ ਮੈਨੂੰ ਫਿਰ ਮੈਸੇਜ ਕਰ ਦਿਓ ਕਿ ਨਹੀਂ ਆਈਆਂ, ਫਿਰ ਮੈਂ ਤੁਹਾਨੂੰ ਸਮਝਾ ਦਾਂਗੀ। ਹੁਣ ਅੱਗੇ ਆ ਜਾਂਦਾ ਸਾਡੇ ਕੋਲ ਭੇਦ ਕੀ ਹੁੰਦੇ ਨੇ। ਦੇਖੋ ਹੁਣ ਧੁਨੀ ਦੇ ਭੇਦ ਕਿਹੜੇ ਕਿਹੜੇ ਨੇ। ਧੁਨੀ ਦੇ ਭੇਦ ਨੇ, ਸਭ ਤੋਂ ਪਹਿਲਾਂ ਇਸ ਦੇ ਵਿੱਚ ਆਏਗਾ ਵਸਤੂ ਧੁਨੀ, ਨਾਲ ਲਿਖਿਆ ਹੋਇਆ ਮੈਂ, ਕੋਈ ਤੁਹਾਨੂੰ ਪ੍ਰੋਬਲਮ ਨਾ ਹੋਵੇ। ਵਸਤੂ ਧੁਨੀ ਦੇ ਵਿੱਚ ਹੁੰਦਾ ਹੈ ਭਾਵ ਜਾਂ ਵਿਚਾਰ ਜਾਂ ਖਿਆਲ, ਜਿਸ ਵਿੱਚ ਵਿਅੰਜਨਾਂ ਦੁਆਰਾ ਕੋਈ ਵਿਚਾਰ ਸਮਝਿਆ ਜਾਵੇ, ਠੀਕ ਹੈ। ਅਲੰਕਾਰ ਧੁਨੀ ਹੁੰਦੀ ਹੈ ਜਿਸ ਵਿੱਚ ਅਲੰਕਾਰਾਂ ਦਾ ਚਮਤਕਾਰ ਹੋਵੇ, ਮਤਲਬ ਜਿਵੇਂ ਕਹਿ ਸਕਦੇ ਨਾ ਕਿ ਵਸਤੂ ਧੁਨੀ ਜਿਸ ਦੇ ਵਿੱਚ ਸਿਰਫ ਵਿਚਾਰ ਪੇਸ਼ ਕੀਤੇ ਜਾਣ ਤੇ ਵਿਚਾਰ ਦੁਆਰਾ ਕੁਝ ਚੀਜ਼ਾਂ ਨੂੰ ਸਮਝਿਆ ਜਾਵੇ। ਅਲੰਕਾਰ ਧੁਨੀ ਹੁੰਦੀ ਹੈ ਜਿਸ ਦੇ ਵਿੱਚ ਅਸੀਂ ਅਲੰਕਾਰ ਯੂਜ਼ ਕਰਦੇ ਹਾਂ ਜ਼ਿਆਦਾ ਤੇ ਉਸ ਦੇ ਵਿੱਚ ਅਲੰਕਾਰ ਦੇ ਥਰੂ ਚਮਤਕਾਰ ਪੈਦਾ ਹੋਵੇ। ਤੇ ਇਸ ਦੇ ਵਿੱਚ ਥਰਡ ਜਿਹੜਾ ਆਉਂਦਾ ਹੈਗਾ ਸਾਡੇ ਕੋਲ ਰਸ ਧੁਨੀ, ਜਿਸ ਦੇ ਵਿੱਚ ਰਸ ਦੀ ਅਨੁਭੂਤੀ ਹੋਵੇ। ਇਹ ਨਾਮ ਤੋਂ ਹੀ ਪਤਾ ਲੱਗ ਜਾਂਦਾ ਕਿਸ ਤਰੀਕੇ ਨਾਲ ਇਹਨਾਂ ਨੇ ਕੰਮ ਕਰਨਾ ਹੈ, ਇਹਨੂੰ ਜ਼ਿਆਦਾ ਸਮਝਣ ਦੀ ਇੱਥੇ ਲੋੜ ਨਹੀਂ ਹੁੰਦੀ। ਇਹ ਪਤਾ ਕੀ ਹੈ, ਇਹ ਵੱਖ-ਵੱਖ ਚਾਨੇ ਇਹਨਾਂ ਨੇ ਅੱਗੇ ਭੇਦ ਦੱਸੇ ਸੀ। ਹੁਣ ਇੰਪੋਰਟੈਂਟ ਫੈਕਟ ਦੇਖਿਓ ਕਿਹੜੇ ਕਿਹੜੇ ਹੁੰਦੇ ਨੇ, ਇਹ ਇੰਪੋਰਟੈਂਟ ਹੈ ਕਿਉਂਕਿ ਕਈ ਚੀਜ਼ਾਂ ਜਿਹੜੀਆਂ ਛੱਡੀਆਂ ਹੁੰਦੀਆਂ ਨੇ ਉਸ ਦੇ ਵਿੱਚ, ਮੈਂ ਦੱਸ ਦਿੰਦੀ ਹਾਂ। ਕਹਿੰਦੇ ਅਭਿਧਾ ਦੇ ਸਹਿਯੋਗੀ ਤੱਤ, ਜਦੋਂ ਅਸੀਂ ਅਭਿਧਾ ਦੀ ਗੱਲ ਕਰਨੀ ਹੁੰਦੀ ਹੈ ਨਾ, ਉਸਨੂੰ ਕਿਹੜੇ ਕਿਹੜੇ ਜਿਹੜੇ ਤੱਤ ਹੁੰਦੇ ਨੇ ਉਹ ਸਹਿਯੋਗ ਦਿੰਦੇ ਨੇ। ਜਿਵੇਂ ਕਹਿ ਸਕਦਾ ਕੋਈ ਇਲੈਕਸ਼ਨ ਦੇ ਵਿੱਚ ਖੜਾ ਹੈ, ਮੇਰਾ ਵੋਟ ਤੈਨੂੰ, ਮਤਲਬ ਉਹ ਸਹਿਯੋਗ ਦੇ ਰਿਹਾ। ਤੇ ਅਭਿਧਾ ਨੂੰ ਕੌਣ ਕੌਣ ਸਹਿਯੋਗ ਦਿੰਦਾ ਹੈ? ਅਭਿਧਾ ਨੂੰ ਵਿਆਕਰਨ ਸਹਿਯੋਗ ਦਿੰਦੀ ਹੈ, ਅਭਿਧਾ ਨੂੰ ਉਪਮਾਨ ਸਹਿਯੋਗ ਦਿੰਦਾ ਹੈ, ਕੋਸ਼, ਕਥਨ, ਪ੍ਰਸੰਗ, ਵਿਆਖਿਆ, ਪ੍ਰਸਿੱਧ ਸ਼ਬਦ ਦੀ ਨੇੜਤਾ ਆਦਿ। ਮਤਲਬ ਕਹਿ ਸਕਦੇ ਹੋ ਕਿ ਜਿਹੜੇ ਅਭਿਧਾ ਦੇ ਅਰਥ ਹੁੰਦੇ ਨੇ, ਕਈ ਵਾਰੀ ਕੀ ਹੁੰਦਾ ਅਸੀਂ ਵਿਆਕਰਨ ਉਹਦੇ ਵਿੱਚ ਕੰਮ ਕਰਦੀ ਹੈ, ਕਈ ਵਾਰੀ ਉਪਮਾਨ, ਕਈ ਵਾਰੀ ਕੋਈ ਕੋਸ਼ ਉਸਦੇ ਵਿੱਚ ਕੰਮ ਕਰਦਾ ਹੈ, ਕਈ ਵਾਰੀ ਉਸਦੇ ਵਿੱਚ ਕੋਈ ਕਥਨ ਕੰਮ ਕਰਦੇ ਨੇ, ਕਈ ਵਾਰੀ ਪ੍ਰਸੰਗ ਆ ਜਾਂਦਾ, ਕਈ ਵਾਰੀ ਵਿਆਖਿਆ ਆ ਜਾਂਦੀ, ਕਈ ਵਾਰੀ ਬਾਕੀ ਹੋਰ ਵਰਡ ਆ ਜਾਂਦੇ।
ਸੈਕਿੰਡ ਆ ਜਾਂਦਾ ਹੈਗਾ ਵਾ ਕਿ ਆਨੰਦ ਵਰਧਨ ਨੇ ਧੁਨੀ ਦਾ ਮੁੱਖ ਸੰਕੇਤ ਜਿਹੜਾ ਸੀ ਉਹਨੇ ਮਹਾਭਾਰਤ, ਰਮਾਇਣ, ਮਹਾਭਾਸ਼ਯ, ਵਾਕਿਆਪਦਿਅਮ ਤੇ ਨਾਟਯ ਸ਼ਾਸਤਰ ਦੇ ਵਿੱਚ ਦੱਸਿਆ ਹੈ। ਮਤਲਬ ਧੁਨੀ ਦਾ ਜਿਹੜਾ ਮੇਨ ਸੰਕੇਤ ਸੀ ਉਹਨਾਂ ਨੇ ਕੀ ਦੱਸਿਆ ਸੀ ਕਿ ਸਾਨੂੰ ਇਹਨਾਂ ਇਹਨਾਂ ਦੇ ਵਿੱਚ ਮਿਲਿਆ ਸੀ ਤੇ ਉਹਨਾਂ ਨੂੰ ਆਧਾਰ ਬਣਾ ਕੇ ਉਹਨਾਂ ਨੇ ਅੱਗੇ ਸਾਨੂੰ ਧੁਨੀ ਸੰਪਰਦਾਇ ਦੇ ਬਾਰੇ ਜ਼ਿਆਦਾਤਰ ਦੱਸਿਆ ਸੀ, ਠੀਕ ਹੈ। ਅੱਗੇ ਹੈਗਾ ਸੀ ਧਵਨਿਆ ਲੋਕ ਦੇ ਚਾਰ ਅਧਿਆਇ ਨੇ ਤੇ ਇਹ ਸਾਰੇ ਜਿਹੜੇ ਸੀ ਉਹ ਕਾਰਿਕਾਵਾਂ ਦੇ ਵਿੱਚ ਲਿਖੇ ਗਏ ਨੇ ਤੇ ਜਿਨ੍ਹਾਂ ਦੀ ਗਿਣਤੀ ਸਾਨੂੰ ਮਿਲਦੀ ਹੈ ਇੱਕ ਸੌ ਉਨੱਤਰ, ਇਹ ਯਾਦ ਰੱਖਿਓ। ਧਵਨਿਆ ਲੋਕ ਤੋਂ ਇੱਕ ਸੌ ਪੰਜਾਹ ਵਰੇ ਬਾਅਦ ਅਭਿਨਵ ਗੁਪਤ ਜਿਹੜੇ ਸੀ ਉਹਨਾਂ ਨੇ ਲੋਚਨ ਨਾਂ ਦਾ ਇੱਕ ਟੀਕਾ ਲਿਖਿਆ ਸੀ ਜੋ ਕਿ ਇਹਦੇ ਨਾਲ ਰਿਲੇਟਡ ਸੀ, ਠੀਕ ਹੈ। ਧਵਨਿਆ ਲੋਕ ਕਿਉਂਕਿ ਕਈਆਂ ਨੂੰ ਪਤਾ ਹੀ ਹੁੰਦਾ ਹੈ ਕਿ ਅਸੀਂ ਇਹਨਾਂ ਦੇ ਬਾਰੇ ਕੁਝ ਹੋਰ ਲਿਖਣਾ ਗਾ ਵਾ, ਇਹ ਸਾਨੂੰ ਮਿਲੇ ਚੀਜ਼ ਤੇ ਕੁਝ ਆਪਣੇ ਵਿਚਾਰ ਇਸ ਦੇ ਬਾਰੇ ਸਾਂਝੇ ਕਰੇ। ਸੋ ਉਹਨਾਂ ਨੇ ਇਸ ਦੇ ਬਾਰੇ ਜਿਹੜਾ ਹੈਗਾ ਸੀ ਲਿਖਿਆ ਸੀ। ਕੁੰਤਕ ਨੇ ਵਕੋਕਤੀ ਜੀਵੰਤ ਤੇ ਕੇਸ਼ੀ ਮਿੱਦਰ ਨੇ ਔਚਿਤਯ ਵਿਚਾਰ ਚਰਚਾ ਦੇ ਵਿੱਚ ਧੁਨੀ ਦਾ ਖੰਡਨ ਕੀਤਾ ਸੀ। ਜਿਹੜੇ ਅਸੀਂ ਧੁਨੀ ਸੰਪਰਦਾਇ ਪੜ੍ਹਦੇ ਪਏ ਹਾਂ, ਕੁੰਤਕ ਨੇ ਕੇ ਕੇਸ਼ੀ ਮਿੱਦਰ ਨੇ ਇਸ ਦਾ ਖੰਡਨ ਕੀਤਾ ਸੀ। ਇਸ ਤੋਂ ਇਲਾਵਾ ਵਿਸ਼ਵਨਾਥ ਨੇ ਧੁਨੀ ਦੇ ਤਰਵੰਜਾ ਸੌ ਪਚਵੰਜਾ ਭੇਦ, ਅਭਿਨਵ ਗੁਪਤ ਨੇ ਚੁਹੱਤਰ ਸੌ ਵੀਹ ਤੇ ਮੰਮਟ ਨੇ ਦਸ ਸੌ ਦਸ ਹਜ਼ਾਰ ਚਾਰ ਸੌ ਪਚਵੰਜਾ ਅੱਗੇ ਇਹਨਾਂ ਦੀ ਸੰਖਿਆ ਜਿਹੜੀ ਸੀ ਕਰ ਦਿੱਤੀ। ਮਤਲਬ ਭੇਦ ਅੱਗੇ ਕੀ ਕੀ ਨੇ ਇਹਨਾਂ ਨੇ ਸਾਨੂੰ ਇੱਥੇ ਦੱਸੇ ਨੇ, ਠੀਕ ਹੈ। ਸੋ ਸਿੰਪਲ ਸੀ ਧੁਨੀ ਸੰਪਰਦਾਇ ਕੀ ਸੀ, ਅਭਿਧਾ ਲਕਸ਼ਣਾ ਵਿਅੰਜਨਾ ਜ਼ਿਆਦਾ ਇੰਪੋਰਟੈਂਟ ਹੁੰਦਾ ਇਸ ਦੇ ਵਿੱਚ ਸਮਝਣਾ। ਇਸ ਤੋਂ ਇਲਾਵਾ ਰੂੜੀ, ਯੋਗ ਰੂੜੀ ਤੇ ਯੋਗਿਕ ਇਹ ਸਮਝਣਾ। ਇਸ ਤੋਂ ਇਲਾਵਾ ਵਸਤੂ ਧੁਨੀ ਤੇ ਅਲੰਕਾਰ ਧੁਨੀ, ਰਸ ਧੁਨੀ ਤੇ ਨਾਲ ਦੇ ਨਾਲ ਇੱਕ ਹੈਗੇ ਸੀ ਸਾਡੇ ਕੋਲ ਉੱਤਮ, ਮੱਧਮ ਤੇ ਅਧਮ ਕਾਵਿ ਕਿਹੜੇ ਕਿਹੜੇ ਹੁੰਦੇ ਨੇ। ਬਾਕੀ ਕੁਛ ਇਹੋ ਜਿਹਾ ਔਖਾ ਨਹੀਂ ਹੈਗਾ ਜਿਹੜਾ ਸਮਝ ਦੇ ਵਿੱਚ ਨਾ ਆਇਆ ਹੋਵੇ, ਠੀਕ ਹੈ। ਐਗਜ਼ਾਮਪਲ ਦੇ ਦਿੱਤੀ ਨੇ, ਬਹੁਤ ਈਜ਼ੀ ਵੇ ਦੇ ਵਿੱਚ ਸਮਝ ਆ ਗਈ ਹੋਏਗੀ। ਅਗਰ ਨਹੀਂ ਲੱਗੇਗੀ ਤਾਂ ਤੁਸੀਂ ਮੈਨੂੰ ਮੈਸੇਜ ਜਾਂ ਕਮੈਂਟ ਕਰਕੇ ਪੁੱਛ ਲਿਓ ਕਿਹੜੀ ਚੀਜ਼ ਤੁਹਾਨੂੰ ਸਮਝ ਨਹੀਂ ਲੱਗੀ, ਉਹ ਮੈਂ ਤੁਹਾਨੂੰ ਦੱਸਾਂਗੀ, ਠੀਕ ਹੈ। ਸੋ ਬਾਕੀ ਅਸੀਂ ਅੱਗੋਂ ਹੋਰ ਵੀਡੀਓ ਪੜਾਂਗੇ, ਅਪਲੋਡ ਕਰਾਂਗੇ ਜਦੋਂ, ਵੀਡੀਓ ਦੇਖਦੇ ਰਹੋ ਇਸ ਤਰੀਕੇ ਨਾਲ। ਓਕੇ ਜੀ, ਬਾਏ ਬਾਏ।